ਆ ਬੈਠਾ ਪਰਿਵਾਰ, ਇਹਨਾਂ ਦਾ ਕੋਈ ਕਾਰਡ ਨਹੀਂਗਾ, ਇਹਨਾਂ ਨੂੰ ਕੋਈ ਰਾਸ਼ਨ ਨਹੀਂ ਮਿਲਦਾਗਾ। ਮਿਲਦਾ ਕਿਹਨੂੰ ਹੈ? ਪ੍ਰਵਾਸੀਆਂ ਨੂੰ। ਕੀ ਇਹ ਉਹਦੇ ਨਹੀਂਗੇ, ਹੱਕਦਾਰ ਨਹੀਂਗੇ ਜਿਹਦੇ ਲਈ ਇਹ ਪਾਲਿਸੀਆਂ ਬਣੀਆਂ? ਪੁੱਛੋ ਇਹਨਾਂ ਤੋਂ, ਪੁੱਛੋ ਮਾੜਾ, ਦੱਸੋ ਜੀ।
ਸਾਨੂੰ ਮਿਲਦਾ ਦੋ ਜਣਿਆਂ ਨੂੰ ਜੀ।
ਅੱਛਾ ਜੀ।
ਪਹਿਲਾਂ ਨਾਂ ਵੀ ਚੜ੍ਹ ਗਏ ਤੇ ਦੋ ਕੁੜੀਆਂ ਦਾ ਨਾਂ ਕੱਟ ਗਿਆ ਜੀ, ਮੁੰਡੇ ਦਾ ਕੱਟ ਗਿਆ ਜੀ, ਤੇ ਫਿਰ ਮੁੰਡੇ ਦਾ ਕੱਟ ਦਿਆ, ਫਿਰ ਦੋਵਾਂ ਦਾ ਰਹਿ ਗਿਆ ਜੀ।
ਚੜ੍ਹੇ ਨਹੀਂ ਕਦੀ। ਕਦੀ ਚੜ੍ਹੇ ਹੀ ਨਹੀਂ ਤੇ।
ਤੇ ਚੜ੍ਹਾ ਕੇ ਤਾਰ ਦਿੰਦੇ ਆ ਜਿਹੜੇ ਬਈਏ ਸਾਰੇ, ਉਹਨਾਂ ਨੂੰ ਰਾਸ਼ਨ ਮਿਲ ਰਿਹਾ ਜੀ। ਸਾਡੇ ਪੰਜਾਬੀ ਦਾ ਅੱਧੇ ਕਾਰਡ ਕੱਟ ਗਏ ਜੀ।
ਮੈਨੂੰ ਕਦੇ ਨਹੀਂ ਮਿਲਿਆ।
ਹਾਂ ਜੀ, ਅਸੀਂ ਜਾਂਦੇ ਆ ਬਾਈ, ਮੈਂ ਇੰਨੀ ਵਾਰ ਗਏ ਆ, ਪੁੱਛੋ ਜੀ ਬਾਈ, ਮੈਂ ਇੰਨੀ ਵਾਰ ਜਾ ਕੇ ਦਫ਼ਤਰ ਮੈਂ ਗਿਆ ਮੈਂ।
ਪੀਜੀ ਜਮਾਂ ਹੀ ਅੱਗਾ ਕਰਕੇ ਜਗਦੀਸ਼ ਨੇ ਜਮਾਂ ਹੀ ਪੀਜੀ ਕਰਕੇ ਪਾਈ ਹੈ ਪੀਜੀ ਪਾਈ, ਕਿਸੇ ਨੇ ਨਹੀਂ ਰੋਕੀ ਮੇਰੀ ਪੀਜੀ।
ਬਣਦੇ ਨਹੀਂ ਜੀ। ਨਹੀਂ ਕਾਹਨੂੰ ਆਣ ਕੇ।
ਮੇਰੇ ਘਰ ਜਾ ਕੇ ਦੇਖੋ ਇੱਕ ਮਿੰਟ, ਮੇਰਾ ਬੱਚਾ ਫਿਰ ਪਿਆ, ਇਨਸਾਫ ਕਰਾ ਕੇ ਮੇਰਾ ਇੱਕ ਵਾਰੀ ਘਰ ਦੇਖ ਕੇ ਆਇਆ ਵੀਰੇ। ਮੈਨੂੰ ਕੋਈ ਸਹੂਲਤ ਨਹੀਂ ਕਦੇ ਮਿਲੀ। ਮੈਂ ਆਪਣਾ ਕੰਮ ਕਰਦੀ ਹਾਂ, ਆਪਣਾ ਕੰਮ।
ਸਾਡੀ ਕੰਧਾਂ ਨਾ ਕੱਚੀ ਕੰਧਾਂ ਜੀ, ਕੱਚੀ ਕੰਧਾਂ ਕੇ ਉੱਪਰ ਕੰਧ ਰੱਖੀ ਹੈ ਨਾ, ਤਿੰਨ ਚਾਰ ਮੰਜ਼ਿਲ ਬਣਾ ਦੀ ਉੱਪਰ ਤੇ।
ਸਾਡੇ ਪੰਜਾਬੀ ਮਜ਼ਦੂਰਾਂ ਦੇ ਜਿਹੜੇ ਮਿਲਦੇ ਸੀ ਰਾਸ਼ਨ ਕਾਰਡ, ਉਹ ਕੱਟ ਤੇ ਤੇ ਪ੍ਰਵਾਸੀਆਂ ਦੇ ਬਣਾ ਰਹੇ।
ਇਹ ਬਹੁਤ ਵੱਡੀ ਗੱਲ ਹੈ।
ਇਹਨਾਂ ਨੇ ਲਿਖ ਕੇ ਦਿੱਤਾ ਡੀਸੀ ਨੂੰ ਇੱਥੇ ਮੋਹਾਲੀ ਨੂੰ ਕਈ ਵਾਰੀ ਵੀ ਜਿਹੜੇ ਇੱਥੇ ਗੈਰ ਕਾਨੂੰਨੀ ਤੌਰ ਤੇ ਰਹਿ ਰਹੇ ਨੇ, ਵੋਟਾਂ ਕੱਟੀਆਂ ਜਾਣ, ਕੋਈ ਸੁਣਵਾਈ ਹੈ ਨਹੀਂ। ਸਾਡੇ ਬੰਦਿਆਂ ਦੀਆਂ ਵੋਟਾਂ ਹੀ ਕੱਟ ਦਿੰਦੇ ਆ, ਰਾਸ਼ਨ ਕਾਰਡ ਕੱਟ ਦਿੰਦੇ ਆ, ਆਧਾਰ ਕਾਰਡ ਕੱਟ ਦਿੰਦੇ ਆ। ਤੇ ਇਹਨਾਂ ਨੂੰ ਸਾਰਾ ਕੁਝ ਦੇ ਰਹੇ ਆ ਸਹੂਲਤਾਂ।
ਅਸੀਂ ਮਹੀਨੇ ਦੀ 15 ਕਿਲੋ ਕਣਕ ਲਿਆਂਦੇ ਆ ਤੇ ਭਈਏ ਥੈਲੇ ਭਰ ਭਰ ਕੇ ਲੈਂਦੇ ਆ ਜੀ। ਅਸੀਂ 15 ਕਿਲੋ ਕਣਕ ਹੋ ਗਿਆ, ਪੰਜ ਜੀ ਤੇ ਫਿਰ ਵੀ ਸੁੱਖ ਨਾਲ ਅਸੀਂ ਪੰਜ ਜੀ ਤੇ ਤਾਂ 15 ਕਿਲੋ ਕਣਕ ਮਿਲਦੀ ਸੀ।
ਇੱਕ ਬਈਏ ਮੈਂ ਅੱਠ ਨੌ ਨਿਆਣੇ ਆਈ, ਥੈਲੇ ਤਾਂ ਆਪੇ ਭਰ ਦੇਣਾ ਉਹਨਾਂ ਦਾ।
ਸਹੂਲਤ ਨਹੀਂ ਮਿਲੀ। ਮੇਰੀ ਪੂਰੀ ਫਾਈਲ ਬਣਵਾ ਕੇ ਰੱਖ ਲਈ।
ਆਹ ਹੁਣ 20 ਜੀ ਨੇ ਸਾਲੇ।
ਹਾਂ ਜੀ।
ਜਦੋਂ ਮੈਨੂੰ 10,000 ਡਬਲ ਕਰਕੇ।
10-10 ਮੁੰਡੇ, ਪੰਜ ਪੰਜ ਕੁੜੀਆਂ।
ਮੈਂ ਡੀਸੀ ਆਫਿਸ 'ਚ ਗੇੜੇ ਖਾ ਕੇ ਆਪਣੀ ਵੋਟ ਚੇਂਜ ਕਰਵਾਈ ਹੈ।
ਇਹਨਾਂ ਨੇ ਘਰੇ ਬਣਾਉਂਦੇ ਆ ਕੇ।
ਘਰੇ ਬਣਾਉਂਦੇ।
ਨਾ ਥਲੀ, ਸਭ ਤੋਂ ਵੱਡੀ ਗੱਲ ਹੈ, ਆਹ ਵੇਖੋ, ਇਹ ਧੱਕੇ ਖਾ ਕੇ ਵੋਟ ਬਣਾਉਂਦੇ ਆ।
ਹਾਂ।
ਜਦੋਂ ਇੱਥੇ ਲਿਖ ਕੇ ਦਿੰਦੇ ਡੀਸੀ ਨੂੰ, ਅਸੀਂ ਇੱਥੋਂ ਦੇ ਡੀਸੀ ਨੂੰ ਵੀ ਪੁੱਛਾਂਗੇ ਕਿ ਜਦੋਂ ਤੁਹਾਨੂੰ ਲਿਖ ਕੇ ਦਿੰਦੇ ਲੈ ਵੀ ਆਹ ਵੋਟ ਕੱਟੀ ਜਾਵੇ, ਇੱਥੋਂ ਦੇ ਜ਼ਿੰਮੇਦਾਰ ਬੰਦੇ, ਉਹਦੀ ਸੁਣਵਾਈ ਕਿਉਂ ਨਹੀਂ ਹੁੰਦੀ ਗੀ? ਕੌਣ ਐਮਐਲਏ ਰੋਕਦਾ ਹੈ? ਕਿਹੜੀ ਸਰਕਾਰ ਰੋਕਦੀ ਹੈ ਵੀ? ਇਹਨਾਂ ਦੀਆਂ ਵੋਟਾਂ ਬਣਦੀਆਂ ਨਹੀਂ ਤੇ ਉਹਨਾਂ ਦੀਆਂ ਜਿਹੜੇ ਬਾਹਰੋਂ ਆਉਂਦੇ ਨੇ, ਉਹਨਾਂ ਦੀਆਂ ਪਹਿਲਾਂ ਬਣਦੀਆਂ ਨੇ। ਔਰ ਫਿਰ ਉਹਨਾਂ ਨੂੰ ਜਦੋਂ ਲਿਖ ਕੇ ਦਿੰਦੇ ਆ, ਸਭ ਤੋਂ ਵੱਡੀ ਗੱਲ ਹੈ, ਜਦੋਂ ਲਿਖ ਕੇ ਦਿੰਦੇ ਆ ਮੋਹਤਬਰ ਬੰਦੇ, ਪਿੰਡ ਵਾਲੇ ਬੰਦੇ, ਕਿ ਇਹਨਾਂ ਦੀਆਂ ਵੋਟਾਂ ਕੱਟੋ, ਕੱਟਦੇ ਕਿਉਂ ਨਹੀਂ ਗੇ? ਕੌਣ ਆ ਅਥਾਰਟੀ ਜੋ ਨਹੀਂ ਕੱਟਣ ਦਿੰਦੀ ਗੀ?
ਹਾਂਜੀ, ਇੱਕ ਮੈਂ ਪੰਜ ਕੁੜੀਆਂ ਆਈ। ਸਾਡੇ ਘੁੰਮਣੇ ਮੈਂ ਰਹਿ ਰਹੀ, ਇੱਕ ਪੰਜ ਕੁੜੀਆਂ ਆਈ, ਦੋ ਆ ਸੱਤ ਜਣੇ ਆਈ।
ਮਾਤਾ ਕੀ ਵੋਟ ਨਹੀਂ ਬਣੀ।
ਉਸਦੀ ਤੇਰਾ ਰਾਸ਼ਨ ਕਾਰਡ ਕੱਟ ਦੇ ਜੀ, ਹਾਲ ਤੱਕ ਨਹੀਂ ਬਣਿਆ ਹੈਗਾ।
ਵੋਟਾਂ ਦੇ ਬਗੈਰ ਤਾਂ ਨਾ ਪੈਨਸ਼ਨ ਵੀ ਨਹੀਂ ਲੱਗਦੀ।
ਸਾਰਾ ਘੁੰਮ ਲਿਆ ਉਹ, ਰਾਸ਼ਨ ਕਾਰਡ ਨਹੀਂ ਬਣਿਆ ਹੁਣ ਤੱਕ ਬਣਿਆ। ਪੰਜ ਕੁੜੀਆਂ, ਦੋ ਜਣੇ ਆ, ਸੱਤ ਜਣੇ ਆਈ। ਆਪਣਾ ਥੈਲੀ ਲੈ ਰਹੇ, ਖਾ ਰਹੇ ਆ ਜੀ।
ਇਹ ਜੋ ਹੈ ਨਾ, ਇੱਕ ਬੇਸਿਕਲੀ ਜੋ ਹੋ ਰਿਹਾ ਹੈ ਕਿ ਪ੍ਰਾਇਓਰਟੀ ਪੰਜਾਬੀਆਂ ਨੂੰ ਨਹੀਂ ਦਿੱਤੀ ਜਾ ਰਹੀ, ਉਹਨਾਂ ਨੂੰ ਦਿੱਤੀ ਜਾ ਰਹੀ ਹੈ। ਕੀ ਸਾਡੇ ਬੰਦੇ ਜਿਹੜੇ ਕੈਨੇਡਾ ਜਾਂਦੇ ਨੇ, ਯੂਪੀ ਜਾਂਦੇ ਨੇ, ਉਹਨਾਂ ਨਾਲ ਇਹ ਵਾਪਰਦਾ ਹੈ? ਉਹਨਾਂ ਤੇ ਤਾਂ ਯੂਪੀ 'ਚ ਜੀਪ ਚੜ੍ਹਾ ਦਿੱਤੀ ਜਾਂਦੀ ਹੈ ਤੇ ਅੱਜ ਤੱਕ ਬੰਦੇ ਬਾਹਰ ਫਿਰਦੇ ਨੇ ਆ ਕੇ, ਜੇਲ੍ਹ ਤੋਂ ਜ਼ਮਾਨਤਾਂ ਵੀ ਮਿਲ ਜਾਂਦੀਆਂ ਇੰਨੇ ਬੰਦੇ ਮਾਰ ਕੇ, ਤੇ ਇੱਥੇ ਜਿਨ੍ਹਾਂ ਨੇ ਮਾਰੇ ਉਹ ਇੱਥੋਂ ਐ ਨਿਕਲ ਜਾਂਦੇ ਨੇ, ਅੱਜ ਤੱਕ ਫੜੇ ਵੀ ਨਹੀਂ ਗਏ।
ਪੰਜਾਬੀਆਂ ਨੇ ਪ੍ਰਾਇਓਰਟੀ ਦਿੱਲੀ ਵਾਲਿਆਂ ਨੂੰ ਦੇ ਦਿੱਤੀ ਜੀ, ਤੇ ਦਿੱਲੀ ਵਾਲੇ ਭਈਆਂ ਨੂੰ ਦੇ ਰਹੇ ਨੇ। ਮਸਲਾ ਤੇ ਇਹ ਆ।
ਦਿੱਲੀ ਵਾਲੇ ਤਾਂ ਬਣੇ ਪਏ ਆ ਜੀ।
ਪੰਜਾਬੀਆਂ ਪ੍ਰਾਇਓਰਟੀ ਜਿਹੜੀ ਆ,
ਉਹ ਤਾਂ ਆਪੇ ਲੁਕੋ ਰਹੇ ਉਹਨਾਂ ਨੂੰ। ਇੱਥੇ ਦੇ ਮਾਰ ਕੇ ਨਿਕਲਿਆ, ਦਿੱਲੀ ਆਪੇ ਲੁਕੋ ਲੈਣੀ ਉਹਨਾਂ ਨੂੰ।
ਮੇਰੀ ਨਾ ਤੁਹਾਨੂੰ ਸਾਰਿਆਂ ਨੂੰ ਵੀ ਬੇਨਤੀ ਹੈ ਕਿ ਜਦੋਂ ਇਹ ਲੀਡਰ ਆਉਣ, ਇਹਨਾਂ ਤੋਂ ਯਾਰ ਇਹ ਗੱਲਾਂ ਪੁੱਛਿਆ ਤਾਂ ਕਰੋ। ਇਹ ਜੇ ਪੁੱਛੂਗੇ ਨਹੀਂ, ਇਹੋ ਜਿਹੀਆਂ ਚੀਜ਼ਾਂ, ਮੁੰਡਾ ਜਿਵੇਂ ਪਿਆ ਵਿਚਾਰਾ, ਅਸੀਂ ਐਂ ਹੀ ਸਫਰ ਕਰਾਂਗੇ। ਇਹ ਪਹਿਲਾਂ ਆ ਕੇ ਕੰਮ ਕਰਦੇ ਨੇ, ਫਿਰ ਇਹ ਛੋਟੀਆਂ-ਮੋਟੀਆਂ ਲੜਾਈਆਂ ਸ਼ੁਰੂ ਕਰਦੇ ਨੇ ਔਰ ਫਿਰ ਕਿਰਚਾਂ ਮਾਰਦੇ ਨੇ।
ਆਹ ਨਵੀਂ ਗੱਲ ਦੱਸੀ ਹੈ ਬਾਈ ਨੇ, ਕਹਿੰਦਾ ਰਾਸ਼ਨ ਕਾਰਡ ਦੇ ਨਾਲ ਜਿਹੜਾ ਆਯੁਸ਼ਮਾਨ ਕਾਰਡ ਹੈ,
ਇਹਦਾ ਰਾਸ਼ਨ ਕਾਰਡ ਮਸਟ ਹੁੰਦਾ ਹੈ, ਆਯੁਸ਼ਮਾਨ ਕਾਰਡ ਬਣਾਉਣ ਵਾਸਤੇ।
5 ਲੱਖ ਰੁਪਏ ਦੀ ਜਿਹੜੀ ਸਹਾਇਤਾ ਇਹਨਾਂ ਨੂੰ ਨਹੀਂ ਮਿਲਦੀ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਮਿਲਦੀ।
ਕੱਲ੍ਹ ਨੂੰ ਸਾਡਾ ਵੀ ਮਰੂਗਾ। ਨਹੀਂ ਯਕੀਨ। 100%।
ਇਹ ਆਹ ਸਰਕਾਰ ਨੇ ਨਵਾਂ ਵੰਝ ਕੱਢਿਆ ਜੀ, ਨਵੇਂ ਚੁਣੇ ਇਨਕਲਾਬੀ।
ਇਹ ਆਯੁਸ਼ਮਾਨ ਜਿਹੜਾ ਪ੍ਰਧਾਨ ਮੰਤਰੀ ਯੋਜਨਾ ਹੈ ਜਿਹੜੀ, ਇਹ ਇਹਨਾਂ ਨੂੰ ਹਰ ਚੀਜ਼ 'ਚ ਪ੍ਰਾਇਓਰਟੀ ਉਹਨਾਂ ਨੂੰ ਹੈ।
ਫਿਰ ਉਹ ਇਹਦਾ ਮਤਲਬ ਫਿਰ ਪਲੈਨਿੰਗ ਦੇ ਤਹਿਤ ਭੇਜੇ ਗਏ ਇੱਥੇ।
ਯਾਰ ਹੁਣ ਤਾਂ ਹੋਰ ਵੇਖ ਲਓ, ਪੰਜਾਬ ਗਵਰਨਮੈਂਟ ਨੂੰ ਚਲਾ ਕੌਣ ਰਹੇ ਨੇ?
ਬਿਲਕੁਲ, ਬਿਲਕੁਲ।
ਹੁਣ ਤਾਂ ਹੋ ਗਈਆਂ ਪ੍ਰਾਇਓਰਟੀਆਂ। ਹੁਣ ਤਾਂ ਹੋ ਹੀ ਗਈਆਂ ਪ੍ਰਾਇਓਰਟੀਆਂ।
ਪ੍ਰਾਇਓਰਟੀ ਹੀ ਦਿੱਲੀ ਤੋਂ ਆ।
ਹੁਣ ਤਾਂ ਸਾਰਾ ਕੁਝ ਉਹਨਾਂ ਦਾ। ਪਤਾ ਕੀ ਹੈ, ਪਹਿਲਾਂ ਤਾਂ ਇਹ ਕਰਦੇ ਸੀ ਦਿੱਲੀ ਤੋਂ ਡਿਕਟੇਟ, ਹੁਣ ਇਹਨਾਂ ਨੇ ਇੱਕ ਨਵਾਂ ਤਰੀਕਾ ਬਣਾਇਆ ਕਿ ਚੰਡੀਗੜ੍ਹ ਵੀ ਦਿੱਲੀ ਵਾਲੇ ਹੀ ਬੈਠਣਗੇ।
ਹਾਂ, ਬਿਲਕੁਲ।
ਔਰ ਇਹਦੇ ਜ਼ਿੰਮੇਦਾਰ ਸ਼ੇਰੋ ਅਸੀਂ ਆ।
ਮੈਂ ਕਿਹਾ
ਕਿਤੇ ਵੰਡ ਲੈਨੇ ਆ, ਅਸੀਂ ਆਹ ਹਿੰਦੂ ਤਾਂ ਜੀ ਇੱਧਰ ਵੋਟ ਪਾਉਣਗੇ, ਸਿੱਖ ਇੱਧਰ ਪਾਉਣਗੇ, ਮੁਸਲਮਾਨ ਇੱਧਰ ਪਾਉਣਗੇ। ਜਦੋਂ ਅਸੀਂ ਪੰਜਾਬੀ ਬਣ ਕੇ ਵੋਟ ਪਾਵਾਂਗੇ, ਇਹਨਾਂ ਦੀ ਮਜਾਲ ਐ ਐਂ ਕਰ ਜਾਣ। ਸਾਡੇ ਕਰਕੇ ਹੀ ਕਰਦੇ ਆ ਯਾਰ ਇਹ। ਕਿਉਂ ਨਹੀਂ ਅਸੀਂ ਬੋਲਦੇਗੇ? ਅੱਜ ਵੀ ਇੱਥੇ ਆ ਕਿੰਨੇ ਪਿੰਡ ਵਿਕਟਮ ਨੇ। ਅਸੀਂ ਆ ਜਗਤਪੁਰੇ ਵਾਲਿਆਂ ਨੂੰ ਵੀ ਕਿਹਾ, ਤੁਸੀਂ ਵੀ ਕਿਹਾ ਥਲੀ, ਕਿ ਤੁਹਾਡੇ ਲਈ ਜਦੋਂ ਖੜੇ ਸੀ ਆ ਕੇ, ਖੜਦੇ ਕਿਉਂ ਨਹੀਂ ਇੱਥੇ?
ਉਹ ਦੋ
ਕਿਉਂ ਨਹੀਂ ਆ ਪਿੰਡਾਂ ਵਾਲੇ ਆਉਂਦੇ? ਅੱਜ ਇੱਥੇ ਆ ਸਾਰਾ ਜਾਮ ਕਰੋ।
ਇਹਨਾਂ ਨੇ ਲੋਕਾਂ ਨੇ, ਮੈਂ ਸਹੁੰ ਚੁੱਕ ਕੇ ਦੱਸਿਓ ਯਾਰ, ਤੁਸੀਂ ਸਾਰਿਆਂ ਨੇ ਕਮਰੇ ਨਹੀਂ ਦਿੱਤੇ ਹੋਏ ਬਈਆਂ ਨੂੰ?
ਦਿੱਤੇ ਆ।
ਸੁਣੋ ਗੱਲ, ਜਿਹੜਾ ਦੁਲੱਦੀ 'ਚ ਬੰਦਾ ਮਰਿਆ, ਸੁਣ ਲਓ ਮੇਰੀ ਗੱਲ ਇੱਕ, ਨਿਹੰਗ ਸਿੰਘ ਦੁਲੱਦੀ ਵਾਲੇ ਉਸ ਬੰਦੇ ਨੇ ਜਿਹਨੇ ਬਾਲਾ ਮਾਰ ਕੇ ਆਪਣਾ ਮੁੰਡਾ ਮਾਰਿਆ ਆ ਬਾਈ ਜੀ, ਉਹਨੇ ਜੇ ਪਿੰਡ ਦੇ ਵਿੱਚ ਇੱਕ 100 ਘਰ ਆ ਮੰਨ ਐਗਜ਼ਾਮਪਲ, ਤੇ 70 ਬੰਦਿਆਂ ਨੂੰ 5% ਤੇ 10% ਤੇ ਕਿਸੇ ਨੂੰ 2000, ਕਿਸੇ ਨੂੰ 5000, ਕਿਸੇ ਨੂੰ 1000 ਚੈੱਕ ਲੈ ਲੈ ਕੇ ਪੈਸੇ ਦਿੱਤੇ ਉਹਨੇ। ਪੂਰਾ ਪਿੰਡ ਉਹਦੇ ਖਿਲਾਫ ਬੋਲਿਆ ਨਹੀਂ ਬਾਈ। ਉਹ ਕਤਲ ਕਰਕੇ ਪਿੰਡ 'ਚ ਆ ਗਿਆ ਸਾਲਾ, ਪਿੰਡ 'ਚ ਆ ਗਿਆ ਬਾਈ ਉਹ। ਤੇ ਉਹਨਾਂ ਦੇ ਘਰਦਿਆਂ ਨੇ, ਜਿਹੜਾ ਮੁੰਡਾ ਦਾ ਭਰਾ ਸੀ, ਉਹ ਦਰਖਤ ਤੇ ਚੜ੍ਹਿਆ ਰਿਹਾ ਵੀ ਆਊਗਾ ਜ਼ਰੂਰ। ਜਦੋਂ ਉਹਨੇ ਪੁਲਿਸ ਨੂੰ ਫੋਨ ਕੀਤਾ, ਪੁਲਿਸ ਆਈ ਹੋਈ ਨਹੀਂ, ਥੱਲੜੀ ਪੁਲਿਸ, ਡੀਐਸਪੀ ਆਈ, ਓਨੇ ਚਿਰ ਨੂੰ ਉਹ ਭੱਜ ਗਿਆ ਜੀ। ਤੇ ਉਹਨਾਂ ਨੇ ਕੈਮਰਾ ਬੰਦ ਕਰ ਲਿਆ ਦੁਕਾਨ ਦਾ। ਤੇ ਜਦੋਂ ਮੈਂ ਇਹ ਗੱਲ ਪੁੱਛੀ, ਮੈਂ ਕਿਹਾ ਜੁਰਤ ਕਿਵੇਂ ਪੈ ਗਈ ਬੰਦੇ ਦੀ ਕਤਲ ਕਰਕੇ ਪਿੰਡ ਚ ਆਉਣ ਦੀ, ਉਹ ਵੀ ਭਈਏ ਦੀ ਜੁਰਤ ਕਿਵੇਂ ਪੈ ਗਈ? ਉਹ ਕਹਿੰਦੇ ਜੁਰਤ ਤਾਂ ਪੈਣੀ, 70 ਪਿੰਡ ਚੋਂ 70% ਬੰਦਿਆਂ ਨੂੰ ਤਾਂ ਚੈੱਕ ਲੈ ਕੇ ਉਹਨੇ ਪੈਸੇ ਦਿੱਤੇ ਹੋਏ ਆ, ਕੋਈ ਬੰਦਾ ਉਹਦੇ ਖਿਲਾਫ ਚੂੰ ਨਹੀਂ ਕੀਤੀ ਕਿਸੇ ਨੇ। ਬਾਈ ਜੀ, ਅਸੀਂ ਚਲੋ ਤੁਸੀਂ ਆਪਣੇ ਭਰਾ ਹੋ ਸਾਰੇ, ਜੇ ਧਰਨਾ ਨਾ ਲਾਉਂਦੇ।
ਅਸੀਂ ਵੀ ਜਦੋਂ ਭੇਜਿਆ ਬਾਈ ਜੀ, ਅਸੀਂ ਜਦੋਂ ਪੱਤਰਕਾਰ ਭੇਜਿਆ ਬਾਈ ਜੀ, ਉਦੋਂ ਇਹ ਕਿਹਾ ਗਿਆ ਵੀ ਕਹਿੰਦੇ ਨਿਹੰਗ ਸਿੰਘ ਬਹੁਤ ਗੁੱਸੇ ਵਾਲਾ ਸੀ, ਲੜਦਾ ਸੀ, ਨਾ ਉਹ ਬੋਲ ਸਕਦਾ ਸੀ, ਨਾ ਸੁਣ ਸਕਦਾ ਸੀ। ਕਿਹੜੀ ਜ਼ੁਬਾਨ ਨਾਲ ਲੜਦਾ ਸੀ ਉਹ?
ਪਿੰਡ ਦੇ ਲੋਕ ਕਹਿ ਰਹੇ ਆ।
ਹਾਂਜੀ।
ਪਿੰਡ ਦੇ ਲੋਕ।
ਬਹੁਤ ਲੋਕਾਂ ਨੇ ਕਿਹਾ।
ਥਲੀ, ਇੱਕ ਗੱਲ ਵੇਖੋ, ਅੱਜ ਇੱਥੇ ਆਪਣੇ ਐਮਐਲਏ ਸਾਹਿਬ ਆਏ ਨੇ।
ਹਾਂਜੀ, ਹਾਂ।
ਉਹਨਾਂ ਨੇ, ਖੈਰ ਉਦੋਂ ਅਸੀਂ ਹੈ ਨਹੀਂ ਸੀਗੇ, ਕੱਲੇ ਬਖਸ਼ੀਸ਼ ਸਿੰਘ ਜੀ ਸੀ। ਆ ਕੇ ਆਂਹਦੇ ਜੀ ਕੁਝ ਲੋਕ ਇੱਥੇ ਗੱਲ ਨੂੰ ਪੋਲੀਟੀਕਲ ਬਣਾ ਰਹੇ ਨੇ।
ਹਾਂ, ਬਿਲਕੁਲ।
ਮਤਲਬ ਆਹ ਗੱਲ ਆਪਣੀ ਪੋਲੀਟੀਕਲ ਕਹਿਣਗੇ। ਓ ਤੁਸੀਂ ਪਰਿਵਾਰ ਨਾਲ ਖੜੋ, ਸਾਨੂੰ ਕੀ ਲੋੜ ਆ ਆਉਣ ਦੀ ਆਪਦੇ ਕੰਮ ਛੱਡ ਕੇ? ਆ ਬਠਿੰਡੇ ਤੋਂ ਆਏ ਬੈਠੇ ਆਪਦੇ ਥਾਂ ਤੋਂ, ਮੈਂ ਆਪਦਾ ਕੰਮ ਛੱਡ ਕੇ, ਆ ਸਾਰੇ ਜਣੇ ਆਪਦੇ ਕੰਮ ਛੱਡ ਕੇ ਖੜੇ ਆ। ਜਦੋਂ ਕੋਈ ਆਪਾਂ ਇਹੋ ਜਿਹੀ ਗੱਲ ਕਰਦੇ ਆ, ਉਦੋਂ ਪਤਾ ਕੀ ਕਹਿ ਦਿੱਤਾ ਜਾਂਦਾ ਹੈ? ਇਹ ਪੋਲੀਟੀਕਲ ਹੈ। ਓ ਸਹੁਰਿਓ ਤੁਸੀਂ ਕਰੋ, ਅਸੀਂ ਕਿਉਂ ਕਰੀਏ ਗੱਲ ਪੋਲੀਟੀਕਲ? ਜੇ ਪੋਲੀਟੀਕਲ ਨਾ ਹੁੰਦੀ ਤਾਂ ਅੱਜ ਆਹ ਹਾਲ ਹੁੰਦਾ ਜੋ ਇਹ ਬੋਲ ਰਹੇ ਨੇ? ਕਿਉਂ ਹੋ ਰਿਹਾ ਇਹ? ਅਸਲ 'ਚ ਕੀ ਹੈ, ਇਹਨਾਂ ਲੋਕਾਂ ਨੂੰ ਜੇ ਆਪਾਂ ਮੱਤ ਨਹੀਂ ਦੇਵਾਂਗੇ, ਇਹਨਾਂ ਨੇ ਐਂ ਹੀ ਕਰਨਾ ਹੈ। ਖੈਰ ਚਲੋ, ਪਰਿਵਾਰ ਨੂੰ ਹੁਣ ਬੈਠਣ ਦਈਏ, ਆਪਾਂ ਬਾਕੀ ਗੱਲ ਅਸੀਂ ਤੁਹਾਡੇ ਨਾਲ ਹੈ। ਬਖਸ਼ੀਸ਼ ਜੀ, ਇੱਕ ਇਹਨਾਂ ਨੂੰ ਕਹਿ ਦਈਏ, ਆਪਾਂ ਉਹ ਦੂਜੀ ਗੱਲ ਕਰਦੇ ਹਾਂ ਕਿ ਜੋ ਤੁਸੀਂ ਕਮੇਟੀ ਬਣਾਓ, ਅਸੀਂ ਤੁਹਾਡੇ ਨਾਲ ਆ ਭੈਣੇ। ਅਸੀਂ ਰਾਤ ਵੀ ਇੱਥੇ ਸੀ, ਅਸੀਂ ਹੁਣ ਵੀ ਇੱਥੇ ਆ, ਜਿੱਥੇ ਕਹਿ ਦਿਓਗੇ ਹੋ ਗਿਆ, ਅਸੀਂ ਮੰਨ ਜਾਵਾਂਗੇ।
ਹਾਂਜੀ, ਦੱਸੋ।
ਬਾਕੀ ਬੈਠੋ।
ਇੱਕ ਗੱਲ ਸਿਰਫ ਬਾਈ ਮੈਂ ਕਰਨੀ ਆ, ਆਪਾਂ ਇਹ ਜਿਹੜਾ 16 ਸਾਲ ਦਾ, 17 ਸਾਲ ਦਾ ਮੁੰਡਾ ਜਿਹਦਾ ਖੂਨ ਡੁੱਲ੍ਹਿਆ, ਆਪਾਂ ਘੱਟੋ ਘੱਟ ਇਹਦੀ ਸ਼ਰਮ ਮੰਨ ਕੇ ਕੋਈ ਪੰਜਾਬ ਲੈਵਲ ਤੇ ਇਦਾਂ ਦਾ ਕੰਮ ਕਰ ਲਓ। ਜੇ ਆਪਾਂ ਇਹਨਾਂ ਨੂੰ ਨੱਥ ਨਾ ਪਾਈ ਬਾਈ, ਤੇ ਆਪਣੀਆਂ ਚੁੰਨੀਆਂ ਵੀ ਨਹੀਂ ਰਹਿਣੀਆਂ।
ਪਰ ਸ਼ੁਰੂ ਤਾਂ ਇਸ ਪਿੰਡ ਤੋਂ ਹੀ ਕਰਨਾ ਪੈਣਾ ਨਾ, ਜਿਹੜੇ ਘਰਾਂ ਦੇ ਵਿੱਚ ਬਿਠਾਈ ਬੈਠੇ ਉਹਨਾਂ ਦਾ ਹੱਲ ਕੀ ਨਿਕਲੂਗਾ?
ਬਾਈ ਸਹੁੰ, ਬਾਈ ਅਕਾਲ ਤਖਤ ਸਾਹਿਬ ਤੋਂ, ਸਾਨੂੰ ਤਖਤ ਸਾਹਿਬ ਤੋਂ ਇਹ ਇੱਕ ਹੁਕਮਨਾਮਾ ਜਾਰੀ ਕਰਾਉਣਾ ਪਊਗਾ ਕਿ ਜਿੰਨੇ ਸਰਦਾਰ ਨੇ ਉਹ ਆਪਣੇ ਘਰਾਂ ਦੇ ਵਿੱਚੋਂ ਉਹਨਾਂ ਨੂੰ ਬਾਹਰ ਕੱਢੋ। ਇਹ ਕਰਨਾ ਪਊ ਸਾਨੂੰ ਬਾਈ।
ਭਰਾਵਾ, ਅਸੀਂ ਪਿਛਲੀ ਵਾਰੀ ਜਗਤਪੁਰੇ ਪਿੰਡ ਸੀਗੇ ਉੱਥੇ ਅਸੀਂ ਕਿਹਾ ਸੀ ਕਿ ਇੱਕ ਕਮੇਟੀ ਬਣਾਓ ਮੋਹਾਲੀ ਦੇ ਵਿੱਚ ਪਹਿਲਾਂ ਤਾਂ।
ਜੀ। ਬਿਲਕੁਲ।
ਜਿੰਨੇ ਪਿੰਡਾਂ ਦੇ ਬੱਚੇ ਨੇ, ਆਹ ਨਹੀਂ ਹੋਣਾ ਸੀ ਮੁੰਡੇ ਵਾਲੀ ਘਟਨਾ। ਆਹ ਸਾਡਾ ਦਮਨਪ੍ਰੀਤ ਇੱਥੇ ਨਹੀਂ ਪਿਆ ਹੋਣਾ ਸੀ, ਨਾ ਦਿਲਪ੍ਰੀਤ ਉੱਥੇ ਪਿਆ ਹੋਣਾ ਸੀ। ਅਸੀਂ ਸਿਰਫ ਇਹ ਆਹਨੇ ਆ ਕਿ ਜੇ ਤੁਸੀਂ ਇਹ ਕਮੇਟੀ ਬਣਾਈ ਹੁੰਦੀ, ਪੰਜ ਪੰਜ ਬੰਦੇ ਇੱਕ ਇੱਕ ਪਿੰਡ ਦੇ ਲਓ, ਕਮੇਟੀ ਬਣਾਓ, ਜਿੱਥੇ ਕੁਝ ਮਾੜੀ ਜਿਹੀ ਵੀ ਗੜਬੜ ਹੁੰਦੀ ਹੈ, ਚਾਹੇ ਵੋਟਾਂ ਦੇ ਲੈਵਲ ਤੇ, ਚਾਹੇ ਰਾਸ਼ਨ ਕਾਰਡ ਦੇ ਲੈਵਲ ਤੇ, ਚਾਹੇ ਕੋਈ ਬੰਦਾ ਜਿਵੇਂ ਨਿੱਕਰਾਂ ਪਾ ਕੇ ਬਹਿ ਜਾਂਦੇ ਨੇ, ਬੀੜੀਆਂ ਪੀ ਕੇ ਉੱਚੀ ਗਾਣੇ ਲਾਉਂਦੇ ਨੇ, ਕਿਸੇ ਲੈਵਲ ਤੇ ਹੋਵੇ, ਉਹ ਕਮੇਟੀ ਜਾ ਕੇ ਚਾਰ ਮਾਰੇ ਛਿੱਤਰ। ਤੇ ਜੇ ਤੁਹਾਨੂੰ ਪੁਲਿਸ ਜਾਂ ਐਡਮਿਨਿਸਟ੍ਰੇਸ਼ਨ ਤੰਗ ਕਰਦੀ ਹੈ ਤਾਂ ਅਸੀਂ ਵੀ ਬੈਠੇ ਨਾਲ ਖੜਾਂਗੇ।
ਇੱਕ ਗੱਲ ਹੋਰ ਬਾਈ, ਮੁੱਦੋ ਸੰਗਤੀਆਂ ਪਿੰਡ ਨੇ ਪਾਇਆ ਸੀ ਮਤਾ, ਮੁੱਦੋ ਸੰਗਤੀਆਂ ਪਿੰਡ ਨੇ ਮਤਾ ਪਾਇਆ ਸੀ ਪ੍ਰਵਾਸੀਆਂ ਦੇ ਖਿਲਾਫ ਜੀ। ਉਹ ਦੱਸ ਕੇ ਗਏ ਆ, ਕੁੰਬਣਾ ਤੇ ਸੁਹਾਣੇ ਦੇ ਵਿਚਕਾਰ ਪੈਂਦਾ ਅੰਗਰੇਜ਼ ਸਿੰਘ ਵਕੀਲ, ਉਹਨੇ ਉੱਥੇ ਕੋਰਟ ਦੇ ਵਿੱਚ ਪਾਤਾ ਪ੍ਰਵਾਸੀਆਂ ਦੇ ਹੱਕ ਦੇ ਵਿੱਚ। ਹਾਲਾਂਕਿ ਜੱਜ ਨੇ ਇਹ ਕਹਿ ਦਿੱਤਾ ਵੀ ਭਾਈ ਇਹ ਮਤਾ ਗ੍ਰਾਮ ਪੰਚਾਇਤ ਆਪ ਦੇਖੂਗੀਆਂ, ਪਰ ਇੱਥੇ ਦੇ ਹੁਣ ਆ ਨਤੀਜੇ ਇੱਥੇ ਦੇ ਭੁਗਤ ਰਹੇ ਆ।
ਗੱਲ ਤਾਂ ਇਹ ਹੈ ਨਾ, ਮੁੱਦੋ ਸੰਗਤੀਆਂ ਦੇ ਵਿੱਚ ਘਰਾਂ 'ਚ ਕਿਹਨੇ ਬਿਠਾਏ? ਜਗਤਪੁਰੇ ਦੇ ਵਿੱਚ ਘਰਾਂ 'ਚ ਬਿਠਾ ਕੌਣ ਰਿਹਾ? ਕੁੰਬੜਾ, ਬਲੌਂਗੀ, ਇਹਨਾਂ ਪਿੰਡਾਂ 'ਚ ਘਰਾਂ 'ਚ ਬਿਠਾ ਕੌਣ ਰਿਹਾ? ਅਸੀਂ ਮਾਡਰਨਿਟੀ ਦੇ ਉੱਤੇ, ਅਸੀਂ ਮਾਡਰਨ ਹੋ ਗਏ, ਅਸੀਂ ਨਵੇਂ ਬਣ ਗਏ। ਤਿੰਨ ਤਿੰਨ ਭਈਏ ਮਹਿੰਦੀ ਦੀ ਰਸਮ ਸ਼ੁਰੂ ਕਰ ਲਈ, ਸਾਡੇ ਨਵਾਂ ਹੀ ਕੰਮ ਚੱਲ ਪਿਆ। ਸਾਡੀਆਂ ਕੁੜੀਆਂ ਇੱਥੋਂ ਇੱਥੋਂ ਲੱਤਾਂ ਚੱਕ ਕੇ ਤੰਬੀਆਂ ਮਹਿੰਦੀ ਲਵਾਉਂਦੀਆਂ ਭਈਆਂ ਤੋਂ।
ਬਿਲਕੁਲ, ਬਿਲਕੁਲ ਬਾਈ, ਬਹੁਤ ਸ਼ਰਮ ਵਾਲੀ ਗੱਲ ਆ ਇਹ। ਹਾਂ, ਭਈਆਂ ਤੋਂ, ਬਿਲਕੁਲ।
ਤਿੰਨ ਤਿੰਨ ਭਈਏ ਕੱਲੀ ਕੱਲੀ ਕੁੜੀ ਨੂੰ ਚੁਬਾਰੇ ਚਾੜ੍ਹ ਦਿੰਦੇ, ਭਈਆਂ ਤੋਂ ਮਹਿੰਦੀ ਲਵਾ ਲਾ, ਮਹਿੰਦੀ ਰਸਮ ਹੋ ਰਹੀ ਹੈ। ਇੱਥੋਂ ਤੱਕ ਬਾਹਾਂ ਹੁੰਦੀਆਂ ਟੰਗੀਆਂ, ਟੀ-ਸ਼ਰਟ ਪਾਇਆ, ਇੱਥੋਂ ਤੱਕ ਤੰਬੀ ਟੰਗੀ ਹੁੰਦੀ ਹੈ ਕੁੜੀਆਂ ਦੀ।
ਬਿਲਕੁਲ।
ਅਸੀਂ ਥਲੀ ਸਿਆਂ ਇੱਜ਼ਤ ਅਣਖ ਪਿੱਛੇ ਆਪਣਾ ਆਪ ਕੁਰਬਾਨ ਕਰ ਦਿੰਦੇ, ਹੁਣ ਅਸੀਂ ਨੰਗੇ ਹੋਣ ਲੱਗ ਗਏ ਬਾਈ।
ਇੱਕ ਥਲੀ ਤੈਨੂੰ ਹੋਰ ਗੱਲ ਦੱਸ ਦਿਆਂ, ਅਸੀਂ ਨਾ ਪਾਣੀ ਦਾ ਮਸਲੇ ਤੇ ਲੜ ਰਹੇ ਹਾਂ। ਸਾਨੂੰ ਉੱਥੋਂ ਦੇ ਇੱਕ ਇੰਡਸਟਰੀਲਿਸਟ ਨੇ ਤੇ ਲੀਡਰ ਨੇ ਧਮਕੀ ਪਤਾ ਕੀ ਦਿੱਤੀ ਹੈ ਕਿ ਜੇ ਤੁਸੀਂ ਤਾਜਪੁਰ ਰੋਡ ਵਾਲਾ ਤੇ ਫੋਕਲ ਪੁਆਇੰਟ ਵਾਲਾ ਪਾਣੀ ਕਾਲਾ ਬੰਦ ਕਰਨ ਆਏ ਤਾਂ ਅਸੀਂ 1 ਲੱਖ ਪ੍ਰਵਾਸੀ ਲਿਆ ਕੇ ਸਾਹਮਣੇ ਠੱਲ ਦਿਆਂਗੇ ਤੁਹਾਡੇ। ਮਤਲਬ ਅਸੀਂ ਆਪਦੇ ਪਾਣੀ ਵੀ ਨਹੀਂ ਸਾਫ਼ ਕਰ ਸਕਦੇ, ਉੱਥੇ ਵੀ ਆਂਹਦੇ ਪ੍ਰਵਾਸੀ ਸਾਹਮਣੇ ਠੱਲ ਦਿਆਂਗੇ ਲਿਆ ਕੇ।
ਬਾਈ, ਆ ਜਾਣ।
ਉਸ ਬੰਦੇ ਤੋਂ
ਬਾਈ, ਆਪਣਾ 3 ਤਰੀਕ ਦਾ ਪ੍ਰੋਗਰਾਮ ਹੈ।
ਦਸੰਬਰ ਦਾ।
ਆ ਜਾਣ। ਇਹ ਪੱਟ ਤੇ ਥਾਪੀ ਮਾਰ ਕੇ ਮੈਂ ਕਹਿਣਾ, 1 ਲੱਖ ਲੈ ਆਉਣ, 2 ਲੱਖ ਲੈ ਆਉਣ, ਲੈ ਆਉਣ, ਅਸੀਂ ਬਰਾਬਰ ਟੱਕਰਾਂਗੇ, ਦੁੱਗਣੇ ਹੋ ਕੇ ਆ ਜਾਣ ਜਿੱਥੇ ਆਉਣਾ, ਮੈਂ ਖੜੂੰ ਉੱਥੇ ਅੱਗੇ ਸਾਰਿਆਂ ਦੇ।
ਇਹਦਾ ਮਤਲਬ ਉਹ ਪ੍ਰਵਾਸੀਆਂ ਨੂੰ ਹਥਿਆਰ ਬਣਾ ਕੇ ਵਰਤਣਗੇ।
ਆਹੀ ਕਹਿ ਰਹੇ ਆ। ਹੁਣ ਤੁਸੀਂ ਕੀ ਸਾਡੇ ਪ੍ਰਸ਼ਾਸਨ ਨੇ ਉਸ ਬੰਦੇ ਤੋਂ ਪੁੱਛੀ ਹੈ ਇਹ ਗੱਲ ਕਿ ਤੂੰ ਧਮਕੀ ਦੇ ਰਿਹਾ, ਲੜਨ ਦੀਆਂ ਗੱਲਾਂ ਕਰ ਰਿਹਾ? ਸਾਡੇ ਤੇ ਕੇਸ ਕਰਨਗੇ।
ਸ਼ਰੇਆਮ ਉਹਨੇ
ਅਸੀਂ ਕੇਸ ਕੀਤਾ ਹੈ, ਕੋਈ ਗੱਲ ਨਹੀਂ ਕਿਸੇ ਤੇ ਹੁੰਦੀ।
ਅਸੀਂ ਕੋਈ ਗੱਲ ਕਰ ਦਈਏ ਬਾਈ, ਉਦੋਂ ਹੀ ਚੱਕ ਲੈਣਗੇ, ਧਮਕੀ ਦਿੱਤੀ ਤੁਸੀਂ।
ਸੀ ਆਪਾਂ ਉਧਰ ਰਾਤ
ਕਿਉਂ ਨਹੀਂ ਬੋਲਿਆ?
ਮੂੰਹ ਚੋਂ ਧਮਕੀ ਬਣਾ ਲੈਂਦੇ ਆ।
ਕਿਉਂ ਨਹੀਂ ਬੋਲਿਆ? ਆਪਾਂ ਤਾਂ ਕਿਹਾ ਨਾ ਅਸੀਂ ਕੀਤੀ ਹੈ।
84
ਆ ਜਾਓ, ਫੜੋ ਸਾਨੂੰ।
ਨਾਲੇ ਦੇਖ ਰਹੀਆਂ ਗੱਡੀਆਂ, ਉਦੋਂ ਤਾਂ ਫਿਰ ਬੋਲੇ ਨਹੀਂ।
ਬੋਲ, ਆਹੀ ਤਾਂ ਕਹਿ ਰਹੇ ਆ ਕਿ ਆਪਾਂ ਜੇ ਕਾਇਮ ਹੋਈਏ, ਨਹੀਂ ਬੋਲਣਗੇ।
ਕੀਤੀਆਂ ਇਹਨਾਂ ਨੇ ਸ਼ਰਾਬਾਂ ਵੰਡ ਕੇ, ਪੈਸਾ ਵੰਡ ਕੇ, ਲਾਲਚ ਦੇ ਕੇ ਸਾਡਾ ਕਤਲੇਆਮ 84 ਜੋ ਕਰਾਇਆ, ਉਹ ਇਹੀ ਲੋਕ ਤਾਂ ਹੈਗੇ, ਹੁਣ ਵੀ ਉਹੀ ਲੋਕ ਇੱਥੇ ਪੈਦਾ ਕੀਤੇ ਜਾ ਰਹੇ ਆ।
ਬਿਲਕੁਲ।
ਸਾਨੂੰ ਮਾਰਨ ਦੀ ਖਾਤਰ।
ਨਹੀਂ ਬਾਈ ਜੀ, ਕਸੂਰ ਤਾਂ ਆਪਣੇ ਲੋਕਾਂ ਦਾ ਵੀ ਹੈ ਨਾ। ਹੁਣ ਜਿਹੜੇ ਹੁਣ ਆਹ ਪਿੰਡ ਹੈ, ਚਾਹੇ ਕੁੰਬੜਾ, ਸੋਹਾਣਾ, ਜਿੰਨੇ ਵੀ ਪਿੰਡ ਹੈ, ਲੋਕਾਂ ਨੇ ਕੀ ਘਰ ਦੇ ਵਿੱਚ ਕੋਈ ਕਹਿੰਦਾ ਮੈਨੂੰ 1 ਲੱਖ ਰੁਪਏ ਦੀ ਆਮਦਨ ਆ, ਕੋਈ ਕਹਿੰਦਾ ਇੱਕ ਪਰਿਵਾਰ ਨੇ ਮੈਸਾਂ ਛੱਡ ਕੇ ਨਾ ਕਿੱਤਾ ਆਪਦਾ ਵੀ ਹਾਂ ਜੀ ਮੈਨੂੰ ਦੂਜੇ ਪਰਿਵਾਰ ਨੂੰ ਲੱਖ ਦੀ ਆਮਦਨ ਹੈ, ਉਹਨੇ ਤਿੰਨ ਮੰਜ਼ਿਲੇ ਕੁਆਟਰ ਪਾ ਦਿੱਤੇ, ਕਹਿੰਦਾ ਮੈਨੂੰ 2 ਲੱਖ ਦੀ ਆਮਦਨ ਹੋਊਗੀ। ਆਪਦਾ ਕਿੱਤਾ ਜਿਹੜਾ ਜੱਦੀ ਪੁਸ਼ਤੀ ਤਾ, ਉਹਨਾਂ ਲੋਕਾਂ ਨੇ ਬਿਲਕੁਲ ਦੁੱਧ ਦਾ ਬੰਦ ਕਰਤਾ। ਕਿਆ ਲੋਕ ਹੁਣ ਇਹ ਲੋਕ ਸਟੈਂਡ ਲੈ ਲੈਣਗੇ ਵੀ ਹਾਂ ਜੀ, ਇਹ ਅੱਜ ਇਹ ਮਤਾ ਪਾ ਕੇ ਕਹਿ ਦੇਣਾ ਅਸੀਂ ਅੱਜੇ ਸਾਰੇ ਕੱਢੇ, ਕੀ ਗੱਲ ਹੈ? ਇਹ ਲੈ ਨਹੀਂ ਸਕਦੇ ਆਪਦੇ? ਜੇ ਆਪਦੇ ਪੰਜਾਬੀ ਪਿੱਛੇ ਅੱਜ ਸਟੈਂਡ ਨਹੀਂ ਲੈ ਸਕਦੇ, ਫਿਰ ਇਹ ਲੋਕਾਂ ਨੂੰ ਵੀ ਲਾਹਨਤਾਂ ਨਾਲ ਪੈਣੀਆਂ ਚਾਹੀਦੀਆਂ। ਅਸੀਂ ਲੋਕ ਬੋਲੋ, ਇਹਨਾਂ ਨੂੰ ਕਿਉਂ ਨਹੀਂ ਬੋਲੀ ਅਸੀਂ? ਬਿਜ਼ਨਸ 'ਚ ਪੰਜਾਬ ਦਾ ਬੇੜਾ ਕਿਵੇਂ ਗਰਕ ਹੋਣਾ ਹੈ? ਇਹਦਾ ਬੇੜਾ ਹਰ ਇੱਕ ਉਸ ਬੰਦੇ ਨੇ ਗਰਕ ਹੋਣਾ ਜਿਹੜਾ ਬੰਦਾ ਮਾਇਆ ਤੇ ਡੁੱਲਿਆ ਏ।
ਅਸੀਂ ਗੁਰੂ ਦੇ ਸਿਧਾਂਤ, ਅੱਜ ਗੁਰੂ ਨਾਨਕ ਮਹਾਰਾਜ ਦਾ ਪ੍ਰਕਾਸ਼ ਪੁਰਬ ਪੂਰੀ ਦੁਨੀਆ 'ਚ ਮਨਾਇਆ ਗਿਆ ਏ, ਲੇਕਿਨ ਗੁਰੂ ਨਾਨਕ ਮਹਾਰਾਜ ਦੀ ਮੰਨੀ ਕਿਹਨੇ ਆ? ਮਹਾਰਾਜ ਕਹਿੰਦੇ, "ਕਿਰਤ ਕਰੋ, ਨਾਮ ਜਪੋ, ਵੰਡ ਛਕੋ।" ਤਿੰਨੇ ਸੰਕਲਪਾਂ ਤੇ ਜਿਹੜੇ ਕਹਿਣੇ ਵਾਲੇ ਸਿੱਖ ਹੈ, ਚਾਹੇ ਲੰਬਰਦਾਰ ਅਸੀਂ ਗੁਰੂ ਘਰਾਂ ਦੇ, ਚਾਹੇ ਕੋਈ ਮੰਦੇ ਜਿਹਦੇ ਮਰਜ਼ੀ ਆ, ਅਸੀਂ ਬੇੜਾ ਗਰਕ ਕਰ, ਇਹ ਚੀਜ਼ ਤਾਂ ਸਾਨੂੰ ਕਹੀ ਨਹੀਂ ਜਿੱਥੇ ਨੂੰ ਅਸੀਂ ਤੁਰ ਪਏ। ਅੱਜ ਚੰਗੇ ਭਲੇ ਜਿਹੜੇ ਖਾਨਦਾਨ ਪਰਿਵਾਰ ਤੇ ਜਿਹੜੇ ਦੁੱਧ ਦੇ ਸਿਰ ਤੇ ਵਧੀਆ ਆਪਣਾ ਗੁਜ਼ਾਰਾ ਕਰਦੇ ਤੇ, ਉਹ ਪਤਾ ਸਾਨੂੰ ਕੀ ਕਹਿ ਰਹੇ ਜੀ, ਅਸੀਂ ਜਵੀ ਵਗੈਰਾ ਵੇਚਦੇ ਹਾਂ ਇੱਥੇ ਆ ਕੇ। ਕਹਿੰਦੇ ਯਾਰ ਕਿਆ ਜ਼ਰੂਰਤ ਹੈ, ਮੈਂ 20 ਕਮਰੇ ਬਣਾਏ ਤੇ 5-5 ਹਜ਼ਾਰ ਇੱਕ ਕਮਰੇ ਦਾ ਆਉਣ ਲੱਗਿਆ, ਹੁਣ ਮੈਂ 20 ਉੱਤੇ ਬਣਾਤੇ, 40 ਬਣਾਤੇ। ਔਰ ਘਰ ਦੇ ਵਿੱਚ ਕੀ ਰਹਿੰਦਾ ਉਹਨਾਂ ਦੇ? ਮੈਂ ਜਾ ਕੇ ਆਇਆ, ਇੱਕ ਬਜ਼ੁਰਗ ਤੇ ਇੱਕ ਮਾਤਾ, ਉਹਨਾਂ ਦੇ ਆਪਦੇ ਬੱਚੇ ਕੈਨੇਡਾ ਹੋਏ ਆ। ਕਹਿੰਦੇ ਅਸੀਂ ਆਪਦੇ ਬੱਚੇ ਕੈਨੇਡਾ ਸੈੱਟ ਕਰਤੇ। ਪੰਜਾਬ ਨੂੰ ਤਾਂ ਇਹ ਲੋਕ ਬੇੜਾ ਗਰਕ ਕਰਨ ਲੱਗੇ, ਅਸੀਂ ਬੋਲੂਗੇ ਕਦੋਂ? ਜਿੰਨੀ ਬਰਬਾਦੀ ਇਹਨਾਂ ਲੋਕਾਂ ਨੇ ਪੈਸੇ ਦੇ ਜਾਲ, ਇਹਨਾਂ ਨੂੰ ਮਹਾਰਾਜ ਨੇ ਮਾਇਆ ਦੇ ਗੱਫੇ ਦੇ ਦਿੱਤੇ। ਹਾਂ। ਜਿਹੜੇ ਮਹਾਰਾਜ ਨੇ ਮਾਇਆ ਦੇ, ਜਿਨ੍ਹਾਂ ਲੋਕਾਂ ਦੇ ਘਰਾਂ ਰੋਟੀ ਨਹੀਂ ਤੀ ਪੱਕਦੀ ਨਾ, ਇਹਨਾਂ ਪਿੰਡਾਂ 'ਚ ਕੋਈ ਰਿਸ਼ਤਾ ਨਹੀਂ ਤਾਂ ਘਰੇ ਕਰਦਾ, ਆਪਣੇ ਬਜ਼ੁਰਗਾਂ ਨੂੰ ਪੁੱਛੋ। ਇਹਨਾਂ ਨੇ ਇੱਥੇ ਪੰਡਾਂ ਖੋਲ੍ਹਤੀਆਂ ਪੈਸੇ ਦੀਆਂ। ਜੇ ਪੰਡਾਂ ਖੋਲ੍ਹਤੀਆਂ, ਸਬਰ ਸੰਤੋਖ ਵੀ ਤਾਂ ਅਸੀਂ ਰੱਖਣਾ ਹੈ ਨਾ। ਜਿਹੜੇ ਮਹਾਰਾਜ ਨੇ, ਇਹਨਾਂ ਨੇ ਜ਼ਮੀਨਾਂ ਬਣਾ ਲਈਆਂ, ਕਿਸੇ ਨੇ 50 ਕਿੱਲੇ ਬਣਾ ਲਏ, ਦੇਖੋ, ਕਿਸੇ ਨੇ 100 ਕਿੱਲਾ ਬਣਾ ਲਿਆ, ਗੱਡੀਆਂ ਚਾਰ ਚਾਰ ਰੱਖੀਆਂ। ਮੈਂ ਕਿਆ ਗੁਜ਼ਾਰਾ ਹੁਣ ਇਹਨਾਂ ਦਾ ਆ ਕੇ ਪ੍ਰਵਾਸੀਆਂ ਦੇ ਸਿਰ ਪਰ ਹੋਊਗਾ? ਮਤਲਬ ਕਿਤੇ ਨਾ ਕਿਤੇ ਤਾਂ ਸੋਚਣਾ ਪਊਗਾ ਨਾ। ਹੁਣ ਜਿੱਕਣਾ ਬਾਈ ਜੀ ਨੇ ਗੱਲ ਕਹੀ ਹੈ, ਪਾਣੀਆਂ ਦੇ ਮੁੱਦੇ ਤੇ ਲੜਦੇ ਆ, ਕਿੱਡੀ ਬੜੀ ਵਾਰਨਿੰਗ ਅਗਲੇ ਨੇ ਸਾਹਮਣੇ ਦੇਤੀ ਕਿ ਫਿਰ ਸਾਡਾ ਵਜੂਦ ਕਦੋਂ ਰਹੂਗਾ, ਅਸੀਂ ਕਦੋਂ ਲੜਾਂਗੇ, ਕਦੋਂ ਮਰਾਂਗੇ? ਮਤਲਬ ਹਰ ਇੱਕ ਚੀਜ਼ ਦੀ ਇੱਕ ਹੱਦ ਤਾਂ ਰੱਖਣੀ, ਮਿੱਥਣੀ ਤਾਂ ਪਊਗੀ ਨਾ। ਵੀ ਅਸੀਂ ਇੱਥੇ ਸਟੈਂਡ ਕਰਦੇ ਆਂ, ਬਾਬਾ ਬਖਸ਼ੀਸ਼ ਸਿੰਘ ਜੀ ਬੈਠੇ ਆ, ਹਰੇਕ ਜਗ੍ਹਾ ਬੋਲਦੇ ਆ, ਲੇਕਿਨ ਅਸੀਂ ਜੇ ਅਸੀਂ ਸਾਥ ਹੀ ਨਹੀਂ ਦੇ ਸਕਦੇ, ਫਰਜ਼ ਬਣਦਾ 10-20 ਕਿਲੋਮੀਟਰ ਦੇ ਏਰੀਏ ਦਾ। ਜਦੋਂ ਕੋਈ ਅਣਹੋਣੀ ਹੁੰਦੀ ਆ, ਅੱਜ ਇਹਨਾਂ ਪਾ ਮੌਕਾ ਲੋਕਾਂ ਪਾ, ਜੇ ਇਹਨਾਂ ਨੇ ਅੱਜ ਪੰਜਾਬ ਦੇ ਹੱਕ 'ਚ, ਆਪਣੇ ਹੱਕ 'ਚ ਖੜਨਾ ਤਾਂ ਅੱਜ ਇਹਨਾਂ ਪਾ ਮੌਕਾ, ਇੱਕ ਸਮਾਂ ਬਣਿਆ ਏ। ਉਹ ਮਹਾਰਾਜ ਨੇ ਵਿਧਨਾ ਕੋਈ ਬਣਾਤੀ, ਚਾਹੇ ਅੱਜ ਮੁੰਡਾ ਨੌਜਵਾਨ ਚਲੇ ਗਿਆ, ਜਿਹਦੀ ਲਿਖੀ ਉਹਨੇ ਜਾਣਾ ਸੰਸਾਰ ਉੱਤੇ, ਜਦੋਂ ਲਿਖਤੀ ਉਹਨੇ ਸਮੇਂ ਨਾਲ ਚਲੇ ਜਾਣਾ, ਕਾਰਨ ਘਟਨਾ ਕੋਈ ਵੀ ਬਣੀ, ਲੇਕਿਨ ਅੱਜ ਇਹਨਾਂ ਲੋਕਾਂ ਨੂੰ ਖੜਨ ਦਾ ਮੌਕਾ ਮਿਲਿਆ। ਅੱਜ ਇਹ ਲੋਕ ਜੇ ਖੜਨਾ, ਅੱਜ ਖੜ ਸਕਦੇ, ਨਹੀਂ ਪੂਰੀ ਦੁਨੀਆ ਦੇ ਵਿੱਚ ਜਦੋਂ ਤੱਕ ਮਨੁੱਖਤਾ ਰਹੂਗੀ, ਇਹਨਾਂ ਤੇ ਕਲੰਕ ਲੱਗਣਾ ਹੈ। ਜਿਨ੍ਹਾਂ ਨੇ ਸਟੈਂਡ ਲੈਣਾ, ਉਹ ਪਰਿਵਾਰ ਅੱਗੇ ਹੋਣ, ਅੱਗੇ ਆ ਕੇ ਇੱਥੇ ਸਟੈਂਡ ਲੈਣ ਵੀ ਹਾਂ, ਅਸੀਂ ਅੱਜ ਕੱਲ੍ਹ ਨੂੰ ਹੀ ਸਾਰੇ ਪ੍ਰਵਾਸੀਆਂ ਨੂੰ ਹੱਥ ਬੰਨ੍ਹ ਕੇ ਕਹਿੰਦੇ, ਭਾਈ ਆਪਣਾ ਤੁਸੀਂ ਜਾ ਸਕਦੇ ਹੋ ਉੱਥੇ। ਇਹ ਲਵੇਂ ਸਟੈਂਡ, ਅਸੀਂ ਇਹਨਾਂ ਦੇ ਨਾਲ ਖੜ੍ਹੇ
ਪਿੰਡਾਂ ਦੀਆਂ ਕਮੇਟੀਆਂ ਬਣਾਓ, ਹਰ ਪਿੰਡ ਚੋਂ ਪੰਜ ਪੰਜ, ਹਰ ਪਿੰਡ ਚੋਂ ਪੰਜ ਪੰਜ, 10-10 ਬੰਦੇ ਲਓ ਆਪਦਾ, ਤੁਸੀਂ ਆਪਦੇ ਪਿੰਡ ਦੀ ਜ਼ਿੰਮੇਵਾਰੀ ਲਓ। ਜਿੰਨੇ ਨੇੜੇ ਪਿੰਡ ਨੇ, ਪੰਜ ਪੰਜ, 10-10 ਬੰਦੇ ਹਰ ਪਿੰਡ ਦੇ ਲੈ ਕੇ ਇੱਕ ਮੋਹਾਲੀ ਦੀ, ਮੋਹਾਲੀ ਡਿਸਟ੍ਰਿਕਟ ਦੀ ਜਾਂ ਕਹਿ ਲਓ ਆਹ ਮੋਹਾਲੀ ਦੀ ਕੱਲੀ ਇੱਕ ਕਮੇਟੀ ਬਣਾ ਲਓ ਬਸ।
ਇਹ ਕਿਸਾਨ ਯੂਨੀਅਨ ਨਾਲ ਵੀ ਜੁੜੇ ਹੋਏ ਆ ਜੀ।
ਜਿੰਨੇ ਹੁਣੇ ਕਮੇਟੀ ਬਣਾਓ, ਤੁਸੀਂ ਸਾਰੇ ਰਲੋ।
ਅਸੀਂ ਆਪਦੇ ਪਿੰਡਾਂ ਦੇ ਵਿੱਚ ਸਰਪੰਚੀ ਦੇ ਵਿੱਚ ਸੰਮਤੀਆਂ ਕਰਵਾਈਆਂ ਅਤੇ ਅਸੀਂ ਪਹਿਲਾਂ ਇਹ ਬੇਨਤੀ ਕਰੀ ਹੈ ਵੀ ਚਾਹੇ ਕੋਈ ਵੀ ਹੈ, ਠੀਕ ਹੈ, ਉਹ ਪ੍ਰਵਾਸੀ ਆਉਣੇ, ਭਰਾ ਮਜ਼ਦੂਰੀ ਕਰਨ, ਕੋਈ ਨੋ ਪ੍ਰੋਬਲਮ ਨਹੀਂ ਜਿਹਦੀ ਚੱਲਦੀ ਹੈ, ਪਰ ਲੇਕਿਨ ਕਿਸੇ ਨਾ ਕਿਸੇ ਦੀ ਵੋਟ ਬਣਾਉਣ ਤੱਕ ਨਹੀਂ ਜਾਣਾ ਹੈਗਾ।
ਪੰਜ ਪੰਜ ਬੰਦੇ ਕੱਢ ਲਓ ਯਾਰ।
ਇਹ ਮਤਲਬ ਨਹੀਂ ਹੈਗਾ ਕਿਸੇ ਨੇ ਕਿਸੇ ਰੱਖਣਾ। ਜੇ ਕਿਸੇ ਨੇ ਬਣਾਤੀ ਤਾਂ ਅਸੀਂ ਜਦੇ ਬਰਖਲਾਫ ਹੋਵਾਂਗੇ, ਤਾਂ ਅਸੀਂ ਤੁਹਾਡੇ ਜਰੀਏ ਉਰੇ ਇੱਥੇ ਕੁਝ ਮੁੰਡੇ ਖੜੇ ਆ।
ਤਾਂ ਹੀ ਅਸੀਂ ਆਹਨੇ ਆ ਨਾ, ਜੇ ਤੁਸੀਂ ਕਮੇਟੀ ਬਣਾਈ ਹੋਊਗੀ ਤਾਂ ਤੁਹਾਡੇ ਬੰਦੇ, ਸਾਰੀ ਕਮੇਟੀ ਜਾ ਕੇ ਉਹਦਾ ਵਿਰੋਧ ਕਰੂਗੀ। ਸਾਰੇ ਪਿੰਡਾਂ ਦੇ ਪੰਜ ਪੰਜ ਬੰਦੇ ਲੈ ਕੇ ਬਣਾਓ ਕਮੇਟੀ। ਜਿਵੇਂ ਤੁਹਾਡਾ ਪਿੰਡ ਹੈ, ਇਹਨਾਂ ਦਾ ਪਿੰਡ ਸੀ, ਆ ਜਗਤਪੁਰੇ ਵਾਲੇ ਆ, ਮੜ੍ਹੀ ਵਾਲੇ ਆ, ਬਾਕਰਪੁਰ ਵਾਲੇ, ਬਣਾਓ ਪੰਜ ਪੰਜ ਬੰਦੇ, ਚੁਣ ਲਓ ਨਾ ਪੰਜ ਪੰਜ ਬੰਦੇ।
ਮੁੰਦੋ ਪਿੰਡ ਦੀ ਬਾਈ ਨੇ ਗੱਲ ਕਰੀ ਹੈ, ਮੁੰਦੋ ਪਿੰਡ ਦੇ ਵਿੱਚ ਸਾਰੇ ਹੀ ਭਰਾ ਨੇ ਬਰਖਲਾਫ ਕਰਤਾ।
ਬਾਈ, ਹੁਣ ਕਰੋ।
ਉਹੀ ਕਹਿ ਰਿਹਾ ਨਾ ਕਿ ਪੰਜ ਪੰਜ ਬੰਦੇ ਕੱਢ ਲਓ ਯਾਰ।
ਜਦੋਂ ਦੀ ਗੱਲ ਕੀਤੀ ਤਾਂ ਸ਼ੁਰੂ ਕਰੋ।
ਬਾਈ ਜੀ, ਪਤਾ ਕੀ ਆ, ਨਾਲੇ ਮੈਂ ਤੁਹਾਨੂੰ ਦੱਸਦਾ, ਇੱਕ ਮਿੰਟ ਜੀ।
ਪੰਚਾਇਤਾਂ ਕੀ ਆ ਨਾ, ਇਹ ਪੋਲੀਟੀਕਲ ਪਾਰਟੀਆਂ ਵਾਲੇ ਪੰਜ ਪੰਜ ਮੁੰਡੇ ਤਾਂ ਕੱਢ ਸਕਦੇ ਆ ਆਪਾਂ।
ਪਤਾ ਬਾਈ, ਇਹ ਪਤਾ ਨਾਲੇ ਇਹਦਾ ਹੱਲ ਪਤਾ ਕਦੋਂ ਹੋਣਾ? ਇੱਕ ਪਾਰਟੀ ਬੋਲਦੀ ਆ, ਦੂਈ ਦੇ ਵਿਰੁੱਧ ਬੋਲਦੀ। ਜੇ ਹੋਰ ਚੀਜ਼ਾਂ ਦੇ ਉੱਤੇ, ਵਿਆਹਾਂ ਦੇ ਵਿੱਚ ਰਾਜਨੀਤੀ ਤੋਂ ਉੱਤੇ ਉੱਠ ਕੇ ਪਾਰਟੀਆਂ ਦੇ ਲੀਡਰ ਸ਼ਗਨ ਪਾ ਸਕਦੇ ਆ, ਰਾਜਨੀਤੀ ਤੋਂ ਉੱਤੇ ਉੱਠ ਕੇ ਕੀ ਸਾਰੀਆਂ ਪਾਰਟੀਆਂ ਇਕੱਠੀਆਂ ਨਹੀਂ ਹੋ ਸਕਦੀਆਂ? ਵੀ ਭਾਈ ਇਕੱਠੇ ਹੋ ਕੇ ਸਾਰੀਆਂ ਹੀ ਪ੍ਰਵਾਸੀਆਂ ਨੂੰ ਬਾਹਰ ਕਰਨ, ਪਰ ਬਾਹਰ ਨਹੀਂ ਕਰਦੇ ਬਾਈ ਜੀ, ਕਿਉਂਕਿ ਇੱਕ ਨੇ ਰਾਜਨੀਤੀ ਕਰਨੀ ਹੁੰਦੀ। ਆਪਣੇ ਲੀਡਰਾਂ ਨੂੰ ਆਪ ਮਨਾਓ ਵੀ ਤੁਸੀਂ ਭਾਈ ਸਾਰੀਆਂ ਪਾਰਟੀਆਂ ਰਾਜਨੀਤੀ ਤੋਂ ਉੱਤੇ ਇੱਥੇ ਉੱਠਣਾ ਪੈਣਾ। ਜੇ ਇਕੱਠੇ ਹੋ ਕੇ ਬੋਲਣਗੇ, ਕਿਸੇ ਦੀ ਜ਼ਰੂਰਤ ਨਹੀਂ ਬਾਈ ਜੀ।
ਇਹ ਆਪਣੇ ਘਰ ਦੀ ਲੜਾਈ ਹੈ ਨਾ ਜਿਹੜੀ, ਇਹ ਬਹੁਤ ਛੋਟੀ ਅਸੀਂ ਕਰ ਲਈ, ਬਹੁਤ ਵੱਡੀ ਹੈ। ਇਹ ਘਰ ਦੀ ਲੜਾਈ ਜਿਹੜੀ ਹੈ ਜੀ, ਇਹਨਾਂ ਲਈ ਬਹੁਤ ਸਮਾਂ ਆ, ਆਪਾਂ ਬਾਅਦ ਚ ਨਜਿੱਠ ਲਾਂਗੇ। ਹੁਣ ਜਿਹੜੀ ਲੜਾਈ ਹੈ ਨਾ, ਇਹ ਬਹੁਤ ਵੱਡੀ ਹੋ ਗਈ। ਅੱਜ ਚੰਗਿਆੜੀ ਆ ਜੀ, ਇਹ ਭਾਂਬੜ ਬਣ ਜਾਣੀ। ਅੱਜ ਦੇ ਦੇਖੋ, ਇਹ ਮਸਲਾ ਜਿਹੜਾ ਹੁਣ ਸਰਕਾਰ ਆ, ਚਾਹੇ ਪ੍ਰਸ਼ਾਸਨ ਆ।
ਇੱਕ ਗੱਲ ਤੁਹਾਨੂੰ ਹੋਰ ਦੱਸਦੇ ਆ, ਸਮਾਂ ਸਾਨੂੰ 2-3 ਸਾਲ ਹੀ ਹੈ। ਲੜ ਪਏ, ਲੜ ਪਏ ਤੇ ਨਹੀਂ, ਇਹਨਾਂ ਦੀ ਗਿਣਤੀ ਇੰਨੀ ਹੋਣੀ ਆ, ਤੁਹਾਨੂੰ ਛਿੱਤਰ ਪੈਣਗੇ ਸਾਰਿਆਂ ਨੂੰ, ਇਹ ਵੀ ਯਾਦ ਰੱਖਿਓ।
ਪਰ ਲੀਡਰਾਂ ਨੂੰ ਇਹਨਾਂ ਦੇ ਘਰ ਚੋਂ, ਇੱਕ ਘਰ ਚੋਂ 20 ਵੋਟਾਂ ਮਿਲਦੀਆਂ ਤੇ ਆਪਣੇ ਘਰ ਸਾਰੇ ਬਾਹਰ ਫਿਰਦੇ ਆ।
ਆਪਾਂ ਪਰਿਵਾਰ ਨੂੰ ਬੈਠਣ ਦੇਈਏ, ਆਪਾਂ ਬਾਹਰ ਆ ਜਾਈਏ ਮਾੜੇ ਜਿਹੇ, ਆ ਜਾਓ।
ਸਾਡੀਆਂ ਜ਼ਮੀਨਾਂ ਮਾਰੀਆਂ ਗਈਆਂ। ਅਸੀਂ ਬੜੇ ਕਹਿੰਦੇ ਆ ਕਿ ਆ ਜੀ ਜਿਹੜੀ ਸਿੰਘ ਕੌਮ ਹੈ ਸ਼ੇਰਾਂ ਦੀ ਹੈ। ਮੈਨੂੰ ਤਾਂ ਆਪਣੇ ਆਪ ਤੇ ਹੁੰਦਾ, ਮੈਂ ਪਠਾਨਕੋਟ ਤੋਂ ਆਇਆ ਬਾਈ, ਹਿੰਦੂ ਵੀਰ ਆ, ਰੋਹਿਤ ਨਾਂ ਆ ਮੇਰਾ। ਮੈਂ ਜਿੱਥੇ ਰਹਿਣਾ ਨਾ ਭਾਈ, ਉੱਥੇ ਪੰਜਾਬੀ ਬੰਦੇ 50 ਤੇ 200 ਬੰਦਾ ਪ੍ਰਵਾਸੀ ਹੈ।
ਬਾਈ, ਇੱਕ ਗੱਲ ਹੋਰ ਇੱਕ ਕਲੀਅਰ ਕਰਿਓ ਬਾਈ, ਇਹ ਮੁੱਦਾ ਸਿੱਖਾਂ ਤੇ ਹਿੰਦੂਆਂ ਦਾ ਹੈ ਜਾਂ ਇਹ ਪੰਜਾਬੀਆਂ ਦਾ ਹੈ?
ਇਹ ਪੰਜਾਬੀ ਦਾ, ਪੰਜਾਬੀਆਂ ਦਾ ਮੁੱਦਾ ਬਾਈ, ਇਹ ਪੰਜਾਬੀਆਂ ਦਾ। ਅਸੀਂ ਸਤਿਕਾਰ ਕਰਦੇ ਹਾਂ, ਅਸੀਂ ਕੋਈ ਲੰਗਰ ਹੀ ਨਹੀਂ ਹੈ ਕਿ ਸਿਰਫ ਲੰਗਰ ਵੰਡਣ ਜੋਗੇ ਰਹਿ ਗਏ ਆ। ਜਦੋਂ ਅਸੀਂ ਹੱਕ ਮੰਗਦੇ ਆ ਤਾਂ ਅਸੀਂ ਖਾਲਿਸਤਾਨੀ। ਭਾਈ ਅੰਮ੍ਰਿਤਪਾਲ ਸੰਚਾਰ ਕਰਾਉਂਦਾ ਸੀ ਤੇ ਕਹਿੰਦੇ ਪੰਜਾਬ ਦਾ ਮਾਹੌਲ ਖਰਾਬ ਕਰਤਾ। ਹੁਣ ਕਿਹਨੇ ਮਾਹੌਲ ਖਰਾਬ ਕੀਤਾ ਹੈ?
ਤੁਸੀਂ ਨਾ ਇੱਕ ਹੋਰ ਸੁਣੋ ਸਾਰੇ।
ਤੇ ਕਿਸੇ ਨੇ ਬੋਲਣਾ ਨਹੀਂ।
ਬਹੁਤ ਸਹੀ ਗੱਲ।
ਇੱਥੋਂ ਸਾਰਾ ਹੀ 200 ਮੀਟਰ, 500 ਮੀਟਰ ਤੇ ਇੱਥੇ ਆ ਠੇਕਾ ਹੈ ਤੇ ਉੱਥੇ ਮੱਛੀਆਂ ਮੁੱਛੀਆਂ ਸੜਕ ਤੇ ਰੱਖੀ ਬੈਠੇ ਆ। 500-400 ਬੰਦਾ ਤਾਂ ਸੜਕ ਤੇ ਖੜਾ ਸ਼ਰਾਬ ਹੀ ਪੀ ਜਾਂਦਾ। ਤੁਸੀਂ ਉੱਥੋਂ ਦੀ ਸਾਡੀਆਂ ਕੋਈ ਕੁੜੀਆਂ ਬੁੜੀਆਂ ਲੰਘ ਸਕਦੀਆਂ ਉੱਥੋਂ ਦੀ?
ਆ ਸਾਰਾ ਮੋਹਾਲੀ ਡਰ ਦੇ ਮਾਹੌਲ 'ਚ ਜਿਉਂਦਾ ਇੱਥੇ। ਤੇ ਇੱਥੇ ਕੋਈ ਪੁਲਿਸ ਦਾ, ਕੋਈ PCR ਦਾ, ਕੋਈ ਮੋਟਰਸਾਈਕਲ, ਕੋਈ ਗੱਡੀ, ਕੱਖ ਨਹੀਂ ਜਾਂਦਾ ਉੱਥੇ।
ਸਰ ਜੀ, 2022 ਦੇ ਵਿੱਚ ਪੂਰੀ ਪੁਲਿਸ ਘੁੰਮਦੀ ਸੀਗੀ ਇੱਥੇ ਮੋਹਾਲੀ ਦੇ ਵਿੱਚ। ਅੱਜ ਮੈਂ 3v2 ਦੇ ਵਿੱਚ ਜਾਂਦੀ ਹਾਂ, ਸੱਤ ਫੇਸ ਜਾਂਦੀ ਹਾਂ, ਮੈਨੂੰ ਪੁਲਿਸ ਦੀ ਕੋਈ ਗੱਡੀ ਨਹੀਂ ਦਿਖਦੀ। ਪਹਿਲਾਂ ਮੈਂ 2022 ਦੇ ਵਿੱਚ ਪੁਲਿਸ ਨੂੰ ਕਾਲ ਕਰਦੀ ਸੀ, ਨਾਲ ਦੀ ਨਾਲ ਐਟ ਏ ਟਾਈਮ ਪੁਲਿਸ ਆਉਂਦੀ ਸੀ। ਹੁਣ ਤਾਂ ਪੁਲਿਸ ਦਾ ਡਰ ਵੀ ਹੈ ਨਹੀਂ।
ਕੁੰਬੜੇ 'ਚ ਵੰਡ ਰਹੇ ਜੀ ਮੀਟ ਮੱਛੀ।
ਹਾਂਜੀ।
ਠੇਕੇ ਲਾ ਇੰਨਾ ਵੜ ਰਿਹਾ ਤੂੰ, ਇੰਨੀਆਂ ਕੁੜੀਆਂ ਧੀਆਂ ਲੰਘ ਰਹੀਆਂ ਬੇਹਿਸਾਬ। ਉੱਥੇ ਮੱਛੀ ਵੜ ਰਹੀ ਹੈ, ਉੱਥੇ ਦਾਰੂ ਚੱਲ ਰਹੀ ਹੈ ਠੇਕੇ ਵੀ ਦੀ ਸਾਈਡ ਹੋ ਜਾਏਗਾ। ਹੁਣ ਵੀ ਦਾਰੂ ਕਰਨੀ ਹੁੰਦੇ ਵੱਡੇ ਵੱਡੇ ਹੋਣਗੇ। ਇੰਨੇ ਵੱਡੇ ਮੱਛੀ ਵਾਲੇ ਬੇਹਿਸਾਬ।
ਲਓ ਵੀਰੇ, ਚਲੋ ਕਰ ਦੋ।
ਤੁਸੀਂ ਆਪਦਾ ਪਰਿਵਾਰ ਰਾਏ ਕਰ ਲਓ।
ਅਸੀਂ ਤੁਹਾਡੇ ਨਾਲ ਹੈ, ਅਸੀਂ ਤੁਹਾਡੀ ਸੇਵਾ 'ਚ ਹਾਂ।
ਅਸੀਂ ਇਹ ਜੇ ਤੁਸੀਂ ਅੜੇ ਹੋ, ਖੜੇ ਹੋ, ਸਰਕਾਰ ਨਹੀਂ ਮੰਨਦੀ, ਇਹ ਦੇਖੋ।
ਕਮੇਟੀ ਦਫ਼ਤਰ ਪਹੁੰਚੇ ਨਹੀਂ ਹੈ।
ਇੱਕ ਹੋਰ ਆ ਥਲੀ, ਇੱਕ ਹੋਰ ਸੁਣ ਲਓ ਜੀ, ਆਹ ਤੁਹਾਡੇ MLA ਆਏ ਸੀ, ਇਹ ਕੀ ਬੋਲ ਕੇ ਗਏ ਆ ਇੱਥੇ? ਆਏ ਸੀ ਕੁਲਵੰਤ ਸਿੰਘ ਹੋਰਾਂ ਨੇ ਕੁਝ ਕੀਤੀ ਗੱਲ ਕੋਈ?
ਆਏ ਸੀ MLA ਸਾਹਿਬ ਜੀ, SSP ਸਾਹਿਬ ਜੀ।
ਹਾਂ। ਹਾਂ, ਕੋਈ ਬੋਲਿਆ ਕੁਛ ਇਹਨਾਂ ਨੇ?
ਉਹਨਾਂ ਨੇ ਇਹੀ ਬੋਲਿਆ ਜੀ, ਸ਼ਾਮ ਤੱਕ ਕਾਰਵਾਈ ਚੱਲਦੀ ਪਈ, ਸ਼ਾਮ ਤੱਕ ਹੱਲ ਹੋ ਜਾਏਗਾ।
ਅੱਜ ਸ਼ਾਮ ਤੱਕ?
ਕਦੋਂ ਕੁ ਆਏ ਸੀ?
ਇਹ ਦਿਨੇ ਸੁਬਾਹ ਆਏ ਸੀ।
11 ਕੁ ਵਜੇ ਆਏ ਸੀ।
ਫਿਰ ਇਹ ਵੀ ਸ਼ਾਮ ਹੋਈ ਨਹੀਂ ਜੀ।
ਤੇ ਜੇ ਉਹ ਨਾ, ਹੁਣ ਜਿਵੇਂ ਰਾਤ ਹੋ ਹੀ ਗਈ ਹੈ, ਤੇ ਉਹਨਾਂ ਨੇ ਕੋਈ ਦੱਸਿਆ ਲਈ ਵੀ ਜੇ ਨਾ ਹੋਈ ਤਾਂ ਸਾਨੂੰ ਇੱਥੇ ਪੁੱਛ ਲਿਓ ਜੀ।
ਉਹਨਾਂ ਦੇ PA
ਆ ਤੁਸੀਂ ਥਲੀ, ਆ ਤੁਹਾਡੇ ਮੀਡੀਆ ਨੂੰ ਅਸੀਂ ਦੱਸਦੇ ਆ।
ਵੀ ਹਾਂ, ਜੋ ਹੱਲ ਹੋਇਆ, ਜੋ ਨਹੀਂ ਹੱਲ ਹੋਇਆ ਹੱਲ। ਉਹ ਤੇ PA ਬੈਠੇ, ਉਹ ਤਾਂ ਨਾ ਵੀ ਹੋ PA ਜੇ ਆ ਸਕਦਾ ਉਹ ਘਰ।
ਮੈਂ ਦੱਸਦਾ, ਮੀਡੀਆ ਨੂੰ ਦੱਸ ਦਈਏ, ਇਹਨਾਂ ਕੋਲੇ SSP ਹੋਰੀਂ ਇਸ ਡਿਸਟ੍ਰਿਕਟ ਦੇ ਤੇ MLA Kulwant Singh ਹੋਰੀਂ ਆਏ ਸੀ ਸੁਬਾਹ ਔਰ ਇਹਨਾਂ ਨੂੰ ਕਹਿ ਕੇ ਗਏ ਸੀ ਅੱਜ ਸ਼ਾਮ ਤੱਕ ਹੱਲ ਹੋ ਜਾਊਗਾ। ਆ ਤੁਹਾਡੇ ਸਾਹਮਣੇ ਸ਼ਾਮ ਤੋਂ ਰਾਤ ਹੋ ਗਈ ਹੈ ਤੇ ਕੋਈ ਦੱਸਣ ਵੀ ਨਹੀਂ ਆਇਆ। ਮੰਨ ਲਓ ਨਹੀਂ ਫੜਿਆ ਗਿਆ, ਅਜੇ ਦੂਰ, ਨਹੀਂ ਫੜਿਆ ਗਿਆ, ਅਜੇ ਦੂਰ ਹੈ, ਜਾਂ ਕੋਈ ਹੋਰ ਗੱਲ ਹੈ, ਕੋਈ ਇੱਥੇ ਦਿਸ ਰਿਹਾ ਆਪਾਂ ਨੂੰ?
ਨਹੀਂ, ਕੋਈ ਆਇਆ ਵੀ ਨਹੀਂ ਤੱਕ ਦੱਸਣ ਵੀ ਕੋਈ ਆਇਆ।
ਔਰ ਕਿਸੇ ਕਾਂਗਰਸ ਦਾ, ਅਕਾਲੀਆਂ ਦਾ ਕੋਈ ਵੱਡਾ ਲੀਡਰ ਆਇਆ ਤੁਹਾਡੇ ਕੋਲੇ? ਆ ਬੈਠੇ ਆ ਅਸੀਂ ਕੱਲ੍ਹ ਦੇ ਇੱਥੇ। ਓਏ ਆ ਉੱਥੇ ਜਿਮਨੀ ਚੋਣ ਚ ਭੱਜੇ ਫਿਰਦੇ ਨੇ, ਇੱਥੇ ਨਹੀਂ ਕੋਈ ਆ ਸਕਦਾ? ਸ਼ਰਮ ਨਹੀਂ ਆਉਂਦੀ ਇਹਨਾਂ ਨੂੰ? ਔਰ ਮੇਰੇ ਵੀਰ, ਤੁਸੀਂ ਪਠਾਨਕੋਟ ਆ, ਤੁਹਾਨੂੰ ਕਹੂੰਗਾ ਸਪੈਸ਼ਲੀ, ਐਂ ਹੀ ਜੁੜੋ ਸਾਡੇ ਨਾਲ। ਇਹ ਸਿੱਖਾਂ ਦਾ ਨਹੀਂ ਮਸਲਾ, ਸਾਰੇ ਪੰਜਾਬੀਆਂ ਦਾ ਮਸਲਾ ਹੈ।
ਪੰਜਾਬੀਆਂ ਦਾ ਮਸਲਾ।
ਹਾਂ, ਐਂ ਜੋੜ
ਜਿਹੜਾ ਪੰਜਾਬ ਹੈ ਨਾ, ਇਹ ਹਿੰਦੂ, ਮੁਸਲਮਾਨ, ਸਿੱਖ, ਈਸਾਈ ਸਾਰਿਆਂ ਦਾ ਹੈ। ਇਹ ਇਕੱਲਾ ਇਹ ਨਹੀਂ ਹੈ ਕਿ ਸਿੱਖਾਂ ਦਾ ਮੁੱਦਾ ਹੈ, ਇਹ ਪੰਜਾਬੀਆਂ ਦਾ ਮੁੱਦਾ ਹੈ।
ਤਾਂ ਆਪਾਂ ਨੂੰ ਇਕੱਠੇ ਹੋਣਾ ਪੈਣਾ ਹੈ। ਆ ਅਸੀਂ ਜਗਤਪੁਰ
ਪੰਜਾਬ, ਮੈਂ ਤੁਹਾਨੂੰ ਦੱਸ ਦੇਣਾ, 2 ਸਾਲਾਂ ਜਾਂ 3 ਸਾਲਾਂ 'ਚ ਪੰਜਾਬ ਖਤਮ ਹੈ। ਅੱਜ ਮੋਹਾਲੀ ਹੈ, ਕੱਲ੍ਹ ਨੂੰ ਸਾਲਾ ਹੌਲੀ ਹੌਲੀ ਬਠਿੰਡਾ, ਨਾਭੇ, ਇਹ ਸਭ ਹੋਣਾ ਹੈ। ਦੱਸਾਂ ਕਿਉਂ ਹੋਣਾ? ਇਹਨਾਂ ਨੂੰ ਇੱਕ ਮਾਰੋਗੇ ਤੇ ਮੈਂ ਇੱਕ ਵਾਰੀ ਭਾਜੀ ਮੈਨੂੰ ਕਿਸੇ ਭਈਏ ਨੇ ਗਾਲ ਕੱਢੀ, ਮੈਂ ਝੂਠ ਨਹੀਂ ਬੋਲਦਾ, ਉਹ ਮੇਰੇ ਤੋਂ 10 ਸਾਲ ਛੋਟਾ ਸੀ, ਮੈਂ ਉਹਦੇ ਚਪੇੜ ਮਾਰੀ, ਮੈਂ ਤੈਨੂੰ ਤਮੀਜ਼ ਨਹੀਂ ਬੋਲਣ ਦੀ। ਅਗਲਾ ਦੋ ਪੰਜਾਬੀ ਮੇਰੇ ਗਲ ਨੂੰ ਫੜ ਕੇ ਪੈ ਗਏ।
ਉਹ ਮੈਂ ਕਿਹਾ ਸ਼ਰਮ ਕਰ ਲਓ ਯਾਰ, ਤੁਸੀਂ ਮੇਰਾ ਕੀ ਸਾਥ ਦੇਣਾ, ਤੁਸੀਂ ਤੇ ਮੇਰੇ ਗਲ ਫੜਨ ਨੂੰ ਪੈਂਦੇ ਆ।
ਦੀ ਖੱਟਿਆ ਤਾਂ ਖਾਈ ਜਾਂਦੇ ਆ ਬੈਠੇ ਸੜਕਾਂ ਤੇ।
ਹਾਂਜੀ, ਜਦ ਤੱਕ ਤੁਸੀਂ ਲੰਗਰ ਦਿੰਦੇ ਰਹੋਗੇ ਨਾ ਲੰਗਰ, ਤੇ ਤੁਸੀਂ ਚੰਗੇ, ਤੇ ਜਿੱਦਣ ਤੁਸੀਂ ਆਪਣੇ ਹੱਕ ਦੀ ਆਵਾਜ਼ ਚੱਕ ਲਈ ਨਾ, ਤੇ ਉਦੋਂ ਤੁਸੀਂ ਖਾਲਿਸਤਾਨੀ ਟੈਰਰਿਸਟ, ਦੁਨੀਆ ਦਾ ਸਭ ਤੋਂ ਟੈਰਰਿਸਟ ਬੰਦੇ ਹੋ। ਇਹ ਸਰਕਾਰਾਂ ਕਰਦੀਆਂ। ਇਹ ਤੁਹਾਨੂੰ ਕਿਆ ਲੱਗਦਾ ਹੈ ਕਿ ਇਹ ਤੁਸੀਂ ਚੱਕ ਲੋਗੇ ਤੇ ਇਹ ਮਸਲਾ ਹੱਲ ਹੋ ਜਾਏਗਾ? ਨਹੀਂ, ਨਹੀਂ ਹੋਏਗਾ। ਇਹ ਗਰੰਟੀ ਲਿਖਦਾ ਮੈਂ।
ਪੈਣਾ ਸ਼ੇਰਾ, ਸਾਰਿਆਂ ਨੂੰ ਲੱਗਣਾ ਪੈਣਾ ਪੱਕਾ।
ਇਹ ਅੱਜ ਗਿਆ, 4 ਦਿਨਾਂ ਬਾਅਦ ਰਿਪੋਰਟ ਖਸਾ ਉਹਨਾਂ ਨੇ ਕੂੜੇ ਦੇ ਢੇਰ ਸੁੱਟ ਦੇਣੀਆਂ ਰਿਪੋਰਟਾਂ।
ਇੱਧਰ ਬੇਬੇ, ਇੱਧਰ ਕੁਝ ਕਹਿ ਰਹੇ ਮਾਤਾ ਜੀ।
ਭਾਈ 15-16 ਸਾਲ ਦਾ ਬੱਚੇ ਨਹੀਂ ਫੜੇ ਜਾਣੇ, ਟੈਰਰਿਸਟ ਘੁੱਗੂ ਫੜਨੇ ਇਹਨਾਂ ਨੇ। 15-16 ਦੇ ਬੱਚੇ ਨਹੀਂ ਫੜੇ ਜਾਂਦੇ।
ਹਾਂਜੀ ਹਾਂਜੀ ਮਾਤਾ ਜੀ।
ਤੇ ਟੈਰਰਿਸਟ ਘੁੱਗੂ ਫੜਨੇ ਨੇ, ਬਾਹਰੋਂ ਬੰਦੇ ਆ ਜਾਣਗੇ।
ਇਹਨਾਂ ਨੂੰ ਟੈਂਟ ਨਹੀਂ ਲਗਾਉਣ ਦਾ।
ਬੀਬੀ ਗਾਂਹ ਲੰਘ ਗਿਆ ਮਾੜਾ ਜਿਹਾ।
ਟੈਂਟ ਨਹੀਂ ਲਾਉਣ ਦਿੱਤਾ ਇਹਨਾਂ ਨੂੰ, ਅਫਸਰ ਦਾ ਫੋਨ ਆ ਗਿਆ।
ਕਿੱਥੇ ਜੀ?
ਸਾਈਡ ਤੇ।
ਕੌਣ ਆਂਦਾ ਆਪਾਂ ਨੂੰ? ਆਪਾਂ ਲਾਵਾਂਗੇ, ਆਪਾਂ ਹੁਣੇ ਲਾਉਣੇ ਆ, ਕੋਈ ਗੱਲ ਹੋਈ?
ਟੈਂਟ ਨਾ ਰੋਕੂਗਾ ਆਪਾਂ ਨੂੰ।
ਐਂ ਕਿਹੜਾ ਰੋਕੂਗਾ?
ਬਾਈ ਰੋਕਦੇ ਤਾਂ ਨੇ।
ਹਾਂ ਹਾਂ।
ਉਹ ਲਗਾਓ ਹਾਂ, ਓਸ ਵੀ ਪੈਣੀ, ਠੰਡ ਵੀ ਪੈਣੀ।
ਹਾਂ, ਦੱਸ ਦੇ, ਦੱਸੋ ਦੱਸੋ।
ਜਦੋਂ ਐਮਐਲਏ ਸਾਹਿਬ ਆਏ,
ਹਾਂ,
ਮੈਂ ਨਾਲ ਬੈਠਾ ਸੀ, ਇਹਨਾਂ ਦੇ ਇੱਕ ਐਮਸੀ ਸਾਹਿਬ ਆਏ ਨਾਲ।
ਉੱਚੀ ਦੱਸੋ।
ਇੱਕ ਐਮਸੀ ਸੀਗੇ ਨਾਲ, ਨਾਲ ਸੀਗੇ ਨਾ, ਉਹ ਭੈਣ ਸੀ ਇੱਕ, ਇੱਕ ਜੈਂਟਸ ਵੀ, ਮਰਦ ਵੀ ਸੀਗਾ ਉਹ। ਇੱਕ ਮਿੰਟ ਜੀ। ਉਹ ਜਦੋਂ ਆਏ ਤੇ ਉਹ ਤੁਹਾਡੇ ਕੋਲ ਬੈਠੇ ਸੀ ਤੇ ਮੈਂ ਇੱਧਰਲੇ ਪਾਸੇ ਬੈਠਾ ਸੀ। ਮੈਂ ਉਹਦੀ ਜਦੋਂ ਬਾਂਹ ਫੜੀ ਆ ਐਮਐਲਏ ਦੀ, ਮੈਂ ਕੁਲਵੰਤ ਸਿੰਘ ਦੀ, ਮੈਂ ਕਿਹਾ ਜੀ ਇੱਥੋਂ 100 ਮੀਟਰ ਦੂਰ ਆ, ਤੁਸੀਂ ਆਏ ਨਹੀਂ। ਖਿੱਚ ਕੇ ਪਿਆ ਸੀ। ਤੇ ਉਸ ਤੋਂ ਬਾਅਦ ਜਦੋਂ ਮੈਂ ਉਹਨੂੰ ਖਿੱਚ ਕੇ ਅੱਗੋਂ ਪਿਆ ਤੇ ਜਿਹੜਾ ਤੁਹਾਡਾ ਐਮਸੀ ਸੀ ਤੇ ਇੱਕ ਤੁਹਾਡਾ ਬੰਦਾ ਜਿਹੜਾ ਸਭ ਤੋਂ ਵੱਧ ਬੋਲਦਾ ਸੀ, ਮੈਨੂੰ ਉਹਦਾ ਨਾਂ ਨਹੀਂ ਪਤਾ, ਤੁਹਾਡੇ ਪਿੰਡ ਦਾ ਸੀਗਾ, ਮੈਨੂੰ ਨਾਂ ਦਾ ਨਹੀਂ ਪਤਾ, ਹਰੀ ਜੀ ਪੱਗ ਵਾਲਾ।
ਬਲਵਿੰਦਰ ਕੁਮਾਰ।
ਹਾਂ, ਬਲਵਿੰਦਰ ਕੁਮਾਰ। ਉਹ ਜੀ ਮਤਲਬ ਉਹ ਕਹੇ ਪਰਿਵਾਰ ਨਾਲ ਗੱਲ ਕਰਨੀ ਹੈ, ਤੁਸੀਂ ਕਿਉਂ ਗੱਲ ਬੋਲਦੇ ਹੋ? ਪਰਿਵਾਰ ਨਾਲ ਗੱਲ ਕਰਨੀ ਹੈ, ਤੁਸੀਂ ਕਿਉਂ ਬੋਲਦੇ ਹੋ? ਹੁਣ ਮਸਲਾ ਪਤਾ ਕੀ ਹੈ ਜੀ, ਸਾਨੂੰ 35-35 ਸਾਲ ਹੋ ਗਏ ਇਹਨਾਂ ਨਾਲ ਝਗੜਦਿਆਂ ਨੂੰ, ਠੀਕ ਹੈ ਜੀ, ਤੇ ਤੁਹਾਡੇ ਤੇ ਮੁਸੀਬਤ ਰੱਬ ਨੇ ਪਾ ਦਿੱਤੀ ਆ। ਇਹ ਤੁਹਾਨੂੰ ਉਸ ਲੈਵਲ ਦੀ ਗੱਲ ਦਾ ਨਹੀਂ ਪਤਾ ਵੀ ਉਹਨਾਂ ਨਾਲ ਇਹਨਾਂ ਨਾਲ ਗੱਲ ਕਿਵੇਂ ਕਰਨੀ ਹੈ। ਇਹ ਜਦੋਂ ਲਾਈਨ ਲੱਗੇ, ਗੱਲ ਕੀਤੀ ਇਹਨਾਂ ਨੇ ਵੀ ਅਸੀਂ ਲਾਉਣਾ ਇੱਥੇ ਟੈਂਟ, ਤੇ ਉਹਨਾਂ ਨੇ ਇਹਨਾਂ ਨੂੰ ਪੁਲਿਸ ਵਾਲੇ ਨੇ ਕਿਸੇ ਨੇ ਇਹ ਕਿਹਾ ਵੀ ਟੈਂਟ ਨਹੀਂ ਲਾਉਣਾ। ਤੇ ਇਹਨਾਂ ਨੂੰ ਮੈਂ ਇੱਥੇ ਕੋਈ ਬੰਦਾ ਸੀ, ਮੈਂ ਇਹਨੂੰ ਪੁੱਛਿਆ, ਮੈਂ ਕਿਹਾ ਵੀ ਇਹ ਆਂਹਦੇ ਨਹੀਂ ਫਿਰ ਰਹਿਣ ਦਿਓ, ਕੋਈ ਗੱਲ ਨਹੀਂ ਜੀ, ਅਫਸਰਾਂ ਨੇ ਕਿਹਾ ਜੀ। ਅਸੀਂ ਤੁਹਾਡੇ ਕੋਲ ਬੈਠੇ ਹਾਂ।
ਅਫਸਰ ਤਾਂ ਕਹਿਣਗੇ ਲਾ ਚੱਕ ਕੇ ਸੰਸਕਾਰ ਕਰ ਦਿਓ।
ਅਸੀਂ ਤੁਹਾਡੇ ਨਾਲ ਐ, ਤੁਸੀਂ ਲਾਓ ਟੈਂਟ, ਆ ਖੜੇ ਅਸੀਂ ਵੇਹਨੇ ਕੌਣ ਰੋਕਦਾ ਆ ਕੇ। ਟੈਂਟ ਆਪਾਂ ਲਿਆਓ ਯਾਰ, ਆਪਣੇ ਜਿਹੜੇ ਬੰਦੇ ਆ ਇੱਥੇ ਨਾ ਲਿਆਓ ਟੈਂਟ, ਆਪਾਂ ਲਾਉਣੇ ਆ।
ਲਾਓ ਤੁਸੀਂ ਹੁਣੇ ਹੀ ਲਾਓ, ਹੁਣੇ ਹੀ ਲਾਓ, ਹੁਣੇ ਲਾਓ,
ਹੈਗਾ ਨਾ, ਆਪਾਂ ਲਾਉਣੇ ਆ, ਵੇਹਨੇ ਕਿਹੜਾ ਰੋਕਦਾ।
ਪਿਆ ਇੱਥੇ ਮੁੰਡਾ, ਲਾਓ ਟੈਂਟ ਯਾਰ,
ਲਾਓ, ਆਜੋ ਲਾਈਏ ਆਪਾਂ।
ਲਾਓ, ਹੁਣੇ ਲਾਓ,
ਟੈਂਟ ਜਿੱਥੇ ਕੱਢਣਾ ਕੱਢੋ ਤੰਬੂ।
ਲਿਆ ਟੈਂਟ ਲਿਆ ਕੇ ਆਪਾਂ ਲਾਈਏ, ਕਿਹੜਾ ਰੋਕਦਾ? ਆਪਾਂ ਲਿਆ ਲਿਆ ਆਪਣੇ ਬੰਦੇ ਲਿਆ ਕੇ ਆਪਾਂ ਲਾਉਣੇ ਆ ਇੱਥੇ।
ਲਿਆਓ ਟੈਂਟ। ਹਾਂ, ਰੋਕਿਆ ਬਾਈ, ਰੋਕਿਆ ਉਹਨਾਂ ਨੇ।
ਠੀਕ ਹੈ ਬਾਈ, ਓਕੇ।
ਤੇ ਹੁਣ ਤੁਸੀਂ।